ਮੰਮੀ, ਮੇਰੀ ਗੱਲ ਸੁਣੋ, ਇੱਧਰ ਆਇਓ।
ਕੀ ਹੋਇਆ?
ਉਹ ਆਓ ਦੱਸੋ ਮੇਰੀ ਗੱਲ। ਬੈਠੋ। ਮੰਮੀ, ਬੜਾ ਪੰਗਾ ਪੈ ਗਿਆ।
ਕਾਹਦਾ ਪੰਗਾ ਪੈ ਗਿਆ?
ਉਹਨੇ ਸਿੱਧੀ ਜੀ ਗੱਲ ਕਹਿਤੀ ਮੈਨੂੰ।
ਹਾਂ, ਕੀ ਕਹਿੰਦੀ?
ਉਹ ਕਹਿੰਦੀ ਆ ਕਿ ਮੈਂ ਨਹੀਂ ਰਹਿਣਾ, ਜਾਂ ਤੇ ਸਿੱਧੀ ਜੀ ਗੱਲ ਕਰ ਲਾ ਉਹਨੂੰ ਸ਼ੰਮੀ ਨਾਲ, ਠੀਕ ਆ, ਮੈਂ ਇੰਨੀ ਬੇਇੱਜ਼ਤੀ ਨਹੀਂ ਕਰਾ ਸਕਦੀ। ਤੇ ਉਹ ਵੀ ਕੀ ਕਰੇ ਆ, ਸਿਮਰਤ ਉਹਨੂੰ ਜੀਣ ਨਹੀਂ ਦਿੰਦੀ, ਦੋ ਦੋ ਮਿੰਟਾਂ ਬਾਅਦ ਜਲੀਲ ਕਰਦੀ ਉਹਨੂੰ। ਇੰਨਾ ਜਲੀਲ ਹੋ ਕੇ ਕੋਈ ਰਹਿ ਸਕਦਾ ਵਾ?
ਤੇਰੇ ਸਾਹਮਣੇ ਕੱਲ ਉਹਨੇ ਉਹਦੀ ਚੈਨੀ ਨੂੰ ਲਵਾ ਕੇ ਤੇ ਉਹਦੇ ਗਲ ਪਾਤੀ ਤੇ ਬੇਇੱਜ਼ਤੀ ਹੈ ਨਾ।
ਬਸ ਤੇ ਹੋਰ।
ਤੇ ਜੇ ਪਈ ਸੀ ਤੇ ਚੈਨੀ ਸੀ ਇੱਥੇ ਸੀ, ਉਹ ਕੁੜੀ ਕਿੱਥੇ ਚੱਲ ਚੱਲੀ ਸੀ? ਉਹ ਬੋਲਦੀ ਬਹੁਤ ਜ਼ਿਆਦਾ।
ਤੇ ਉਹੀ ਤੇ ਮੈਂ ਕਹਿ ਦਿਆਂ, ਜਿਹਦੇ ਉਹਨੂੰ ਨਹੀਂ ਕੋਈ ਪ੍ਰੋਬਲਮ ਹੈ, ਤੈਨੂੰ ਜ਼ਿਆਦਾ ਪ੍ਰੋਬਲਮ ਹੈ।
ਉਹ ਬਹੁਤਾ ਹੀ ਹੁਣ ਕਰਨ ਡੈ ਪਈ ਇਹਦਾ। ਪਹਿਲੋਂ ਨਹੀਂ ਕਰਦੀ, ਪਹਿਲੋਂ ਆਪ ਗੱਲਾਂ ਕਰਦੀ ਸੀ, ਹੁਣ ਉਹਦੇ ਵੱਲ ਹੋ ਗਈ ਆ। ਪੁੱਤ, ਮੈਂ ਤੈਨੂੰ ਪਹਿਲੋਂ ਦੱਸਿਆ ਸੀ ਵੀ ਇਹਨਾਂ ਦੋਵਾਂ ਭੈਣਾਂ ਦੀ ਬਣਨ ਨਾ ਦੇ, ਇਹਨਾਂ ਨੂੰ ਪਾੜ ਕੇ ਰੱਖ, ਮਗਰ ਤੁਸੀਂ ਮੇਰੀ ਸੁਣਦੇ ਹੀ ਨਹੀਂ। ਅੱਜ ਕੱਲ ਨਾ ਉਦੋਂ ਉਹਦੀ ਗੱਲਾਂ ਕਰਦੀ ਸੀ, ਅੱਜ ਕੱਲ ਤੇ ਉਹਦੇ ਤੇ ਮਰੀ ਫਿਰਨ ਡਈ ਆ ਵੀ ਅਸੀਂ ਉਹਨੂੰ ਦੱਸ ਦਿੱਤਾ ਸੀ ਮੈਂ ਵੀ ਅਸੀਂ ਅੰਜੂ ਨੂੰ ਇਸ ਕਰਕੇ ਲਿਆਂਦਾ। ਮੇਰੇ ਵੱਲ ਮੂੰਹ ਗੱਲ।
ਥੋੜੀਆਂ ਪਾਰਟੀਆਂ ਕਿਤੇ ਮੰਮੀ ਪਹਿਲਾਂ ਮੇਰੀ ਗੱਲ ਸੁਣ, ਥੋੜੀਆਂ ਹੀ ਇਹ ਪਹਿਲਾਂ ਮੇਰੀ ਗੱਲ ਸੁਣ, ਉਦੋਂ ਵੀ ਸ਼ਕਲ ਵੇਖਣਾ ਨਹੀਂ ਮਨਜ਼ੂਰ ਇਹਨੂੰ ਪਹਿਲਾਂ ਇਹਨੂੰ, ਹੁਣ ਪਤਾ ਨਹੀਂ ਇਹਨੂੰ ਕੀ ਹੋਇਆ ਵਾ। ਉਦੋਂ ਕਹਿੰਦੀ ਮੇਰੇ ਨਿਆਣੇ ਤੇ ਸਾਇਆ ਤੱਕ ਨਾ ਪੈ ਜੇ, ਇਹਦੇ ਹੱਥੀਂ ਕੁਝ ਖਾਂਦੀ ਨਹੀਂ, ਇਦਾਂ ਦੀ ਨਿਕਲ ਜਾਓ ਇੱਥੋਂ, ਰਹੋ ਨਾ, ਦੂਜੀ ਜਗ੍ਹਾ ਜਾ ਕੇ ਕਮਰਾ ਲੈ ਲਓ ਕਿਰਾਏ ਤੇ। ਹੈ ਮੰਮੀ, ਤੁਹਾਨੂੰ ਮੈਂ ਪਤਾ ਕਿਹੜੇ ਕੋਲੋਂ ਬੁਲਾਇਆ, ਬੜੀ ਤਗੜੀ ਸਮੱਸਿਆ ਬਣ ਗਈ ਹੁਣ ਇੱਕ ਵਾਰ। ਅੰਜੂ ਨੇ ਨਾ ਮੈਨੂੰ ਸਿੱਧਾ ਜਿਹਾ ਕਹਿ ਦਿੱਤਾ ਜੀ ਵੀ ਜਾਂ ਤਾਂ ਨਾਲ ਗੱਲ ਕਰ ਲਾ ਤੇ ਮੈਂ ਨਹੀਂ ਰਹਿਣਾ ਰੋਣਾ, ਸਿੱਧੀ ਗੱਲ ਤੇ। ਉਹ ਵੀ ਫਿਰ ਕੀ ਕਰੇ, ਆ ਦੋ ਮਿੰਟਾਂ ਮੁੜ ਉੱਠ ਉੱਠ ਕੇ ਤੇ ਸਿਮਰਤ ਉਹਦੀ ਬੇਇੱਜ਼ਤੀ ਕਰਦੀ ਆ, ਇੰਨੀ ਬੇਇੱਜ਼ਤੀ ਕਰਾ ਸਕਦਾ ਕੋਈ ਭਲਾ?
ਤੈਨੂੰ ਮੈਂ ਪਹਿਲੋਂ ਹੀ ਆਖਿਆ ਸੀ ਵੀ ਇਹਨਾਂ ਦੋਵਾਂ ਭੈਣਾਂ ਦੀ ਬਣਨ ਨਾ ਦੇ, ਦੋਵਾਂ ਨੂੰ ਪਾੜ ਕੇ ਰੱਖ, ਦੋਵਾਂ ਨੂੰ ਵੱਖਰੀ ਵੱਖਰੀ ਰੱਖ, ਮਗਰ ਤੂੰ ਮੇਰੀ ਗੱਲ ਨਹੀਂ ਸੁਣੀ ਕੋਈ। ਅੱਜ ਕੱਲ ਤੇ ਉਹਦੇ ਤੇ ਫਿਦਾ ਹੋਈ ਫਿਰਦੀ ਆਪਣੀ ਭੈਣ ਤੇ, ਕਿਉਂਕਿ ਉਹਨੂੰ ਮੈਂ ਅੰਜੂ ਵੱਲੋਂ ਸਾਰਾ ਕੁਝ ਦੱਸਿਆ ਸੀ ਵੀ ਅਸੀਂ ਇਸ ਕੰਮ ਨੂੰ ਅੰਜੂ ਨੂੰ ਲਿਆਂਦਾ ਹੈ। ਅਗਰ ਪਹਿਲੋਂ ਉਹਦੇ ਨਾਲ ਲੜਦੀ ਸੀ, ਹੁਣ ਉਹਦੇ ਤੇ ਉਹ ਤਰਸ ਖਾਂਦੀ ਪਈ ਆ।
ਓਹੋ ਮੰਮੀ, ਆਹ ਤਾਂ ਗਲਤੀ ਕਰ ਦਿੱਤੀ ਤੁਸੀਂ ਜਿਹੜੀ ਸਿਮਰਤ ਨੂੰ ਦੱਸ ਕੇ ਨਾ, ਆ ਸੱਚੀ ਬੜੀ ਵੱਡੀ ਗਲਤੀ ਕੀਤੀ ਤੁਸੀਂ, ਦੱਸਣਾ ਨਹੀਂ ਚਾਹੀਦਾ ਤੁਹਾਨੂੰ।
ਪੁੱਤ, ਉਹਦੇ ਹੀ ਸਾਹਮਣੇ ਵਿਚੋਲਣ ਆਈ ਆ, ਉਹਦੇ ਹੀ ਸਾਹਮਣੇ ਉਹ ਕੁੜੀ ਛੱਡ ਕੇ ਗਈ ਆ। ਕਿਸ ਤਰ੍ਹਾਂ ਨਾਲ ਉਹਨੂੰ ਮੈਂ ਦੱਸਦੀ? ਉਹ ਮੈਨੂੰ ਬਾਰ-ਬਾਰ ਪੁੱਛਦੀ ਸੀ, ਉਹਨੂੰ ਤੇ ਮਾੜਾ ਮੋਟਾ ਦੱਸਣਾ ਹੀ ਪੈਣਾ ਸੀ। ਅਜੇ ਤੇ ਸ਼ੰਮੀ ਨੂੰ ਨਹੀਂ ਪਤਾ ਲੱਗਾ, ਜੇ ਸ਼ੰਮੀ ਨੂੰ ਪਤਾ ਲੱਗ ਜਾਂਦਾ ਤੇ ਫਿਰ ਪਤਾ ਨਹੀਂ ਕੀ ਹੋਣਾ ਸੀ। ਦਸ ਹੋਰ ਫਿਰ ਮੈਂ ਕੀ ਕਰਦੀ।
ਲੈ, ਇਹ ਵੀ ਜ਼ਿਆਦਾ ਦੁਬਿਧਾ 'ਚ ਫਸਾ ਦਿੱਤਾ ਹੁਣ ਮੰਮੀ, ਹੁਣ ਪਰ ਕੋਈ ਨਾ ਕੋਈ ਹੱਲ ਤੇ ਕੱਢਣਾ ਹੀ ਪੈਣਾ ਵਾ, ਮੈਨੂੰ ਜਾਣ ਨਹੀਂ ਦੇਣਾ ਇੱਥੋਂ, ਸਹੀ ਗੱਲ ਦੱਸਾਂ ਮੈਂ।
ਨਹੀਂ ਪੁੱਤ, ਜੇ ਚਲ ਗਈ ਨਾ, ਉਹੋ ਜੀ ਕੁੜੀ ਨਹੀਂ ਉਹ ਸਾਨੂੰ ਲੱਭਣੀ, ਫਿਰ ਕੀ ਕਰੇਗਾ? ਹੁਣ ਤੇ ਹੱਥ ਆਈ ਆ, ਉਹ ਨਹੀਂ ਜਾਣ ਦੇਣੀ ਆਪਾਂ। ਤੂੰ ਸੋਚ ਕੀ ਕਰਨਾ ਹੈ।
ਸ਼ੰਮੀ ਨੂੰ ਪੁੱਛ ਜਾ ਕੇ, ਡਾਇਰੈਕਟ ਗੱਲ ਕਰਦੇ ਸ਼ੰਮੀ ਨਾਲ, ਕੋਈ ਗੱਲ ਨਹੀਂ। ਇੰਨਾ ਚਿਰ ਹੁਣ ਰਹਿ ਗਏ ਚੁੱਪ ਚੁੱਪ ਚੁੱਪ, ਕਿੰਨਾ ਕੁ ਚਿਰ ਚੁੱਪ ਰਹਿਣਾ ਈ? ਤੇਰਾ ਕੰਮ ਹੈ, ਮੈਂ ਤੇਰੇ ਚੱਲਦੇ ਹੀ ਕਰਨ ਡਈ ਹਾਂ ਪੁੱਤ, ਮੈਂ ਆਪਣੇ ਚੱਲਦੇ ਥੋੜੀ ਕਰਨੀ, ਮੈਂ ਤੇਰਾ ਹੀ ਘਰ ਵਸਾਉਣ ਡਈ ਹਾਂ, ਤੇਰੇ ਚੱਲਦੇ ਕਰਨੀ। ਮੇਰੇ ਧੀਆਂ ਪੁੱਤ ਖੁਸ਼ ਰਹਿਣਗੇ ਤਾਂ ਮੈਂ ਵੀ ਖੁਸ਼ ਰਹੂੰਗੀ, ਹੈਨਾ?
ਤੋ ਉਹ ਤਾਂ ਗੱਲ ਮੰਮੀ ਸਹੀ ਆ। ਤਾਂ ਮੈਨੂੰ ਸਿਮਰਤ ਦੀ ਨਹੀਂ ਸਮਝ ਆਉਂਦੀ, ਇਹਨੂੰ ਕੀ ਅੱਗ ਲੱਗੀ ਆ? ਚੰਗੀ ਭਲੀ ਪਹਿਲਾਂ ਨਾ ਇੰਨਾ ਲੱਗਦੀ ਇਹਦੇ ਤੋਂ ਹੈ, ਵੇਖਣਾ ਮਨਜ਼ੂਰ ਨਹੀਂ ਇਹਨੂੰ ਭਲਾ। ਜੇ ਉਹ ਵੇਂਦੀ ਨਾ ਜੇ ਮੈਂ ਅਹ ਕਿੱਥੇ ਆ ਸ਼ੰਮੀ, ਬਸ ਉਹਨੂੰ ਅੱਗ ਲੱਗਦੀ ਵੀ ਇੱਥੇ ਆਈ ਕਿਉਂ ਸ਼ੰਮੀ, ਨਿਕਲ ਜਾਵੇ ਇੱਥੋਂ ਬਸ ਕਿਤੇ ਨਾ ਕਿਤੇ ਤਰੀਕੇ ਨਾਲ।
ਆ
ਤੇ ਹੁਣ ਪਤਾ ਨਹੀਂ ਕਿੱਡਾ ਹੇਜ ਜਾਗਿਆ ਇਹਨੂੰ ਭੈਣ ਦਾ।
ਉਦੋਂ ਤੇ ਉੱਡ ਉੱਡ ਕੇ ਉਹਨੂੰ ਪੈਂਦੀ ਸੀ, ਮੇਰੀ ਕੁੜੀ ਨੂੰ ਨਾ ਹੱਥ ਲਾ, ਮੇਰੀ ਕੁੜੀ ਨੂੰ ਨਹੀਂ ਤੂੰ ਫੜਨਾ, ਮੈਂ ਨਹੀਂ ਕੋਈ ਕੰਮ ਕਰਨਾ, ਉਹਨੂੰ ਉੱਡ ਉੱਡ ਕੇ ਪੈਂਦੀ ਸੀ ਉਦੋਂ।
ਫਿਰ ਬਣੀ ਫਿਰ ਭੈਣ ਦੀ ਹੈ ਨਾ।
ਹੁਣ ਭੈਣ ਦੀ ਬਣ ਗਈ ਕਿ ਹੁਣ ਹੁਣ ਭੈਣ ਦੀ ਹਥੇਲੀ ਬਣ ਗਈ ਆ, ਭੈਣ ਦਾ ਹੇਦਗਰਾ ਕਰਦੀ ਹੁਣ।
ਬਹੁਤ ਗਲਤੀ ਕੀਤੀ ਮੰਮੀ, ਬਹੁਤ ਗਲਤੀ ਕੀਤੀ ਇਹਨੂੰ ਦੱਸ ਕੇ, ਤੁਸੀਂ ਦੱਸਣਾ ਨਹੀਂ ਚਾਹੀਦਾ।
ਪੁੱਤ ਮੈਨੂੰ ਇਸ ਗੱਲ ਦਾ ਥੋੜੀ ਪਤਾ ਸੀ, ਘਰ 'ਚ ਸੀ, ਕੁਛ ਨਾ ਕੁਛ ਤਾਂ ਪਤਾ ਲੱਗਣਾ ਹੀ ਸੀ। ਪੁੱਤ ਮੇਰੀ ਸੁਣ ਲੈ ਹੁਣ ਗੱਲ, ਹੁਣ ਉਹ ਟਾਈਮ ਆ ਗਿਆ ਈ, ਇਹਨੂੰ ਆਪਾਂ ਸ਼ੰਮੀ ਦਾ ਕੰਡਾ ਕੱਢੀਏ, ਇਹ ਨਾ ਹੋਏ ਕਿ ਸਿਰੋਂ ਪਾਣੀ ਟੱਪ ਜਾਏ ਸਾਡਾ, ਅਸੀਂ ਕਿਸੇ ਜੋਗੇ ਨਾ ਰਹੀਏ। ਹੁਣ ਤੂੰ ਡਾਇਰੈਕਟ ਗੱਲ ਸ਼ੰਮੀ ਨਾਲ ਕਰਦੇ ਜਾ ਕੇ ਵੀ ਸ਼ੰਮੀ ਜੇ ਤੇਰਾ ਇੱਥੇ ਰਹਿਣਾ ਚਾਹੁੰਦੀ ਆ ਤੇ ਰਹਿ, ਨਹੀਂ ਰਹਿਣਾ ਚਾਹੁੰਦੀ ਤਾਂ ਆਪਣੇ ਪੇਕੇ ਚਲੀ ਜਾ, ਮੈਂ ਅੰਜੂ ਨਾਲ ਵਿਆਹ ਕਰਾਉਣ ਲੱਗਾ ਈ।
ਸਹੀ ਗੱਲ ਮੰਮੀ, ਮੇਰੇ ਤਾਂ ਗੱਲ ਕਰ ਹੀ ਰਹੀ ਚੰਗੇ ਰਵਾਂਗੇ।
ਸਾਫ਼ ਗੱਲ ਠੋਕ ਦੇ ਤੂੰ ਅੱਜ, ਵੇਖੀ ਜੂਗੀ।
ਮੰਮੀ ਤੁਸੀਂ ਗੱਲ ਕਰੋ ਹੋਏ।
ਵੇ ਪੁੱਤ ਤੇਰੀ ਉਹ ਕਰਦੀ ਆ, ਤੂੰ ਉਹਦੇ ਨਾਲ ਵਿਆਹ ਕਰਨਾ, ਤੈਨੂੰ ਪਤਾ ਕਿਸ ਤਰ੍ਹਾਂ ਗੱਲ ਕਰ, ਮੈਂ ਕੀ ਕਵਾਂ, ਮੈਂ ਕਹਿੰਦੀ ਚੰਗੀ ਲੱਗਦੀ ਆ? ਮੈਂ ਜੋ ਕਹਿਣਾ ਉਹ ਤੈਨੂੰ ਕਹਿਤਾ ਵਾ, ਤੂੰ ਅੱਗੇ ਕਹਿਣਾ ਵਾ। ਕਰ ਟੈਨਸ਼ਨ ਨਾ ਪਾ, ਜ਼ਿਆਦਾ ਸੋਚ ਨਾ, ਟਾਈਮ ਨਾ ਪਾਰ ਕਰ, ਸਿਰੋਂ ਪਾਣੀ ਨਾ ਟੱਪ ਜਾਏ ਕਿਤੇ।
ਸਹੀ ਗੱਲ ਮੰਮੀ, ਮੈਂ ਗੱਲ ਕਰ ਹੀ ਦਿੰਦਾ ਵਾ।
ਹਾਂ
ਆ ਰੋਜ਼ ਰੋਜ਼ ਦੇ ਜੱਬ ਨਾਲ ਨਾ ਇੱਕੇ ਦਮ ਜੱਬ ਨਿਬੇੜ ਦੇਵਾਂ ਤੇ ਚੰਗੀ ਗੱਲ ਆ।
ਜੇ ਉਹ ਚਲੀ ਗਈ ਨਾ ਫਿਰ ਹੱਥ ਨਹੀਂ ਆਉਣਾ ਵੇਲਾ।
ਸਹੀ ਗੱਲ, ਮੇਰੇ ਤੋਂ ਵੀ ਇੰਨੀ ਟੈਨਸ਼ਨ ਨਹੀਂ ਲਈ ਜਾਂਦੀ ਹੁਣ।
ਹੁਣ ਚੁੱਪ ਕਰਕੇ ਕਿਉਂ ਬਹਿ ਗਿਆ ਵਾਂ? ਮੇਰੀ ਸੁਣ ਗੱਲ, ਅੰਜੂ ਵਰਗੀ ਕੁੜੀ ਨਹੀਂ ਉਹ ਲੱਭਣੀ, ਸਮਝ ਲੱਗੀ? ਤੇ ਕੁਛ ਕਰ ਲਾ। ਵੇਖ ਪੁੱਤ, ਕੱਲ ਨੂੰ ਤੇਰੇ ਤੇ ਬੁਢਾਪਾ ਵੀ ਆਉਣਾ ਹਨਾ, ਤੇ ਜੇ ਤੂੰ ਕੁਛ ਕਰੇਗਾ, ਸ਼ੰਮੀ ਦਾ ਕੰਡਾ ਕੱਢੇਗਾ, ਉਹਦੇ ਨਾਲ ਵਿਆਹ ਕਰੇਗਾ ਤਾਂ ਹੀ ਹੈ ਨਾ। ਕੱਲ ਨੂੰ ਬਿਜ਼ਨਸ ਕਿੰਨੇ ਸਾਂਭਣਾ ਵਾ ਜੇ ਤੂੰ ਸ਼ੰਮੀ ਦੇ ਮਗਰ ਲੱਗਾ ਰਿਹਾ? ਸ਼ੰਮੀ ਦਾ ਹੁਣ ਤੂੰ ਸੋਚਣਾ ਛੱਡ ਦੇ, ਅੰਜੂ ਦਾ ਸੋਚ ਤੇ ਆਪਣਾ ਫੈਸਲਾ ਰਜਿਸਟ ਕਰ ਵੀ ਹਾਂ ਮੈਂ ਵਿਆਹ ਕਰਾਉਣਾ, ਤੇ ਰੱਬ ਤੈਨੂੰ ਬੱਚਾ ਦੇਵੇਗਾ ਤਾਂ ਹੀ ਉਹ ਬਿਜ਼ਨਸ ਸਾਂਭੂਗਾ। ਜੇ ਸ਼ੰਮੀ ਦਾ ਹੀ ਸੋਚਦਾ ਰਹੇਗਾ ਤੇ ਫਿਰ ਗੱਡੀ ਕਿਸ ਤਰ੍ਹਾਂ ਚੱਲਣੀ ਆ? ਕੱਲ ਨੂੰ ਬੁਢਾਪਾ ਤੇਰਾ ਕਿੰਨੇ ਵੇਖਣਾ ਵਾ? ਮੈਂ ਤੇ ਬੁੱਢੀ ਹੋ ਕੇ ਤੇਰੇ ਤੋਂ ਪਹਿਲਾਂ ਤੁਰ ਜਾਣਾ ਵਾ।
ਸਹੀ ਗੱਲ ਮੰਮੀ, ਮੈਂ ਬਹੁਤ ਸੋਚ ਲਿਆ ਹੁਣ, ਹੁਣ ਨਹੀਂ ਮੈਂ ਸੋਚ ਸਕਦਾ, ਹੁਣ ਮੈਂ ਵੀ ਤੇ ਗਾਂਹ ਆਪਣਾ ਸੋਚਣਾ ਵਾ।
ਛੇਤੀ ਕਰ, ਰੱਬ ਤੈਨੂੰ ਜੀ ਦੇਗਾ, ਘਰ 'ਚ ਰੌਣਕ ਆਊਗੀ, ਨਾਲੇ ਘਰ ਬਾਹਰ ਸਾਂਭੂਗਾ ਆਪਣਾ, ਹਨਾ? ਹੁਣ ਕੋ ਜੇ ਸ਼ੰਮੀ ਦੇ ਮਗਰ ਲੱਗਾ ਰਿਹਾ ਫਿਰ ਤੇ ਜਿਸ ਤਰ੍ਹਾਂ ਇੰਨੀ ਗੱਡੀ ਚੱਲੀ ਆ ਇਹ ਵੀ ਚੱਲਦੀ ਰਹਿਣੀ ਓ, ਤੇ ਉਸ ਕੁੜੀ ਜੇ ਨਿਕਲ ਗਈ ਤਾਂ ਫੇਰ ਹੱਥ ਨਹੀਂ ਉਹਨੇ ਆਉਣਾ। ਤੂੰ ਸਿਮਰਤ ਦੀ ਬਾਰ-ਬਾਰ ਗੱਲ ਨਾ ਕਰ, ਸਿਮਰਤ ਇਹ ਰਿਸ਼ਤਾ ਤੇਰਾ ਨਹੀਂ ਹੋਣਾ ਚਾਹੁੰਦੀ। ਉਹ ਸੋਚਦੀ ਆ ਮੇਰੀ ਹੀ ਕੁੜੀ ਚਾਹੇ ਮੇਰੇ ਹੀ ਬੱਚੇ ਇਸ ਘਰ ਨੂੰ ਸਾਂਭਣ, ਨਾ ਤੇਰਾ ਕੁਛ ਰਵੇ ਤੇ ਨਾ ਤੇਰਾ ਕੁਛ ਸਾਂਭਣ ਵਾਲਾ ਹੋਵੇ, ਇਹ ਸੋਚਦੀ ਉਹ। ਤੇ ਤੂੰ ਆਪਣਾ ਘਰ ਆਪ ਸਾਂਭ ਹੁਣ, ਮੈਂ ਤੇ ਪਹਿਲਾਂ ਸੋਚਿਆ ਸੀ ਤੇਰਾ ਬੱਚਾ ਕਢਾਵਾਂਗੇ, ਮਗਰ ਇਹ ਤੇ ਉਲਟ ਹੋ ਗਿਆ।
ਸਹੀ ਗੱਲ ਮੰਮੀ।
ਵੇਲਾ ਹੁਣ ਉਹ ਦੋਵੇਂ ਜੀ ਕਿੰਨੀ ਚੰਗੀ ਤਰ੍ਹਾਂ ਰਹਿੰਦੇ ਆ। ਉਹ ਕੁੜੀ ਆਈ ਹੈ ਨਾ, ਦੋਵਾਂ 'ਚ ਪਿਆਰ ਵੱਧ ਗਿਆ। ਜੇ ਤੇਰੇ ਘਰ ਵੀ ਬੱਚਾ ਆਏਗਾ ਤੇ ਕਿੰਨਾ ਪਿਆਰ ਵਧੇਗਾ, ਕਿੰਨਾ ਚੰਗਾ ਲੱਗੂਗਾ। ਘਰ ਵਿੱਚ ਦੂਣੀਆਂ ਖੁਸ਼ੀਆਂ ਹੋ ਜਾਣੀਆਂ ਪੁੱਤ।
ਸਹੀ ਗੱਲ ਮੰਮੀ, ਤੁਸੀਂ ਸਹੀ ਕਹਿਣ ਦੇ ਜੇ। ਸ਼ਰੀਕਾ ਵੀ ਕਿਤੇ ਮੈਂ ਚਾਹੁੰਦਾ ਹੁੰਦਾ ਵਾ ਕਿਤੇ ਵੀ ਹਾਂ ਇਹਨਾਂ ਦੇ ਘਰੇ ਕੁਛ ਹੋਵੇ।
ਉਹ ਤੇ ਕਦੀ ਚਾਹੁੰਦਾ ਹੀ ਨੀ, ਉਹ ਤੇ ਕਹਿੰਦਾ ਸਗੋਂ ਚੰਗਾ ਹੈ।
ਨਾਲੇ ਨਾਲੇ ਮੰਮੀ, ਮੈਨੂੰ ਲੱਗਦਾ ਵਾ ਜਿਹੜੀ ਸਿਮਰਤ ਹੈ ਨਾ, ਇਹਨੂੰ ਪੱਕਾ ਤਾਂ ਪਤਾ ਵਾ ਕਿ ਸ਼ੰਮੀ ਹੁਣ ਗਾਂ ਮਾਂ ਤਾਂ ਬਣ ਨਹੀਂ ਸਕਦੀ ਹਨਾ, ਤੇ ਇਹਦੇ ਕੋਲ ਜਵਾਕ ਤੇ ਹੋਣਾ ਨਹੀਂ ਆ, ਗਾਂ ਨੂੰ ਮੇਰੇ ਜਵਾਕ ਹੀ ਸਾਂਭਣਗੇ ਸਾਰਾ ਕੁਝ ਹਨਾ।
ਇਸੇ ਕਰਕੇ ਤੂੰ ਆਂਦੀ ਆ ਵੀ ਇਹਨੂੰ ਨਹੀਂ ਜਾਣ ਦੇਣਾ, ਇਹੋ ਹੀ ਇੱਥੇ ਰਵੇ, ਇੱਥੇ ਹੀ ਰਵੇ, ਇਹਨੂੰ ਨਹੀਂ ਜਾਣ ਦੇਣਾ, ਰਾਣਾ ਨਾ ਵਿਆਹ ਕਰੇ ਦੂਜਾ। ਉਹ ਤੇ ਇਹ ਚਾਹੁੰਦੀ ਆ ਵੀ ਮੇਰੀ ਹੀ ਭੈਣ ਘਰ ਸਾਂਭੇ ਤਾਂ ਕਿ ਇਹ ਨੌਕਰਾਂ ਵਾਂਗੂ ਕੰਮ ਕਰੇ ਤੇ ਮੈਂ ਰਾਣੀ ਬਣ ਕੇ ਰਹੂੰਗੀ।
ਸਹੀ ਗੱਲ ਹੈ ਮੰਮੀ, ਤੁਹਾਡੀਆਂ ਗੱਲਾਂ ਸਾਰੀਆਂ ਮੇਰੇ ਪੱਲੇ ਪੈ ਗਈਆਂ ਵਾ ਤੇ ਮੈਂ ਨਾ ਅੱਜ ਗੱਲ ਕਰ ਹੀ ਦੇਣੀ ਜੀ।
ਨਹੀਂ ਪੁੱਤ, ਛੇਤੀ ਕਰ, ਬਹੁਤ ਟਾਈਮ ਹੋ ਗਿਆ, ਉਹ ਕੁੜੀ ਨੂੰ ਆਈ ਨੂੰ ਵੀ ਬਹੁਤ ਟਾਈਮ ਹੋ ਗਿਆ।
ਉਹ ਵੀ ਆਪਣੀ ਜਗ੍ਹਾ ਸਹੀ ਆ।
ਤਾਂ ਹੀ ਤੇ ਉਹ ਬੋਲਦੀ ਆ। ਪੁੱਤ, ਮੇਰੀ ਇੱਕ ਸੁਣ ਲੈ ਗੱਲ।
ਹਾਂਜੀ।
ਸਿਮਰਤ ਜੋ ਕਰਦੀ ਉਹਨੂੰ ਕਰਨ ਦੇ, ਮਗਰ ਤੂੰ ਕੋੜੇ ਨਹੀਂ ਬਣਨਾ, ਮਿੱਠੇ ਪਿਆਰੇ ਹੋ ਕੇ ਉਹਦੇ ਨਾਲ ਗੱਲ ਕਰਨੀ ਆ ਵੀ ਆਪਾਂ ਹੁਣ ਆਹ ਕੰਮ ਕਰਨ ਲੱਗੇ ਆ, ਤੈਨੂੰ ਕੋਈ ਇਤਰਾਜ਼ ਤੇ ਨਹੀਂ?
ਸਿਮਰਤ ਨਾਲ ਗੱਲ ਕਰਨੀ ਹੁਣ ਮੰਮੀ?
ਹਾਂ, ਉਦੋਂ ਨਾ ਉਹਦੀ ਮੰਮੀ ਵੀ ਆਈ ਸੀ ਸਿਮਰਤ ਦੀ, ਉਹ ਵੀ ਮੇਰੇ ਨਾਲ ਬਹੁਤ ਔਖੀ ਭਾਰੀ ਹੋ ਕੇ ਗਈ ਆ, ਵਾਧੂ ਗੱਲਾਂ ਸੁਣਾਉਂਦੀ।
ਹੂੰ।
ਮੈਂ ਵੇਖੀ ਕੰਡਾ ਕੱਢਦੀ, ਫਲਾਨ ਕਰਦੀ, ਕਿੰਨਾ ਕੁਛ ਉਹ ਬੋਲ ਕੇ ਗਈ। ਮੈਂ ਵੀ ਫਿਰ ਅੱਗੋਂ ਜੋ ਮੇਰਾ ਜੀ ਕੀਤਾ ਮੈਂ ਵੀ ਬੋਲਿਆ।
ਤੁਹਾ- ਤੁਹਾਡਾ ਮਤਲਬ ਇਹ ਪਿਆ ਇੱਕ ਵਾਰੀ ਸਲਾਹ ਕਰ ਲਈਏ ਫਿਰ ਹਨਾ ਇਹਨੂੰ ਸ਼ੰਮੀ ਨੂੰ ਦੱਸਣ ਤੋਂ ਪਹਿਲਾਂ ਹੈ।
ਹਾਂ, ਸਲਾਹ ਕਰ ਲਈ ਆ। ਆਹੋ, ਪੁੱਛ ਕੇ ਵੇਖ ਲੈ ਕੀ ਕਹਿੰਦੀ ਆ। ਇਸ ਕਰਕੇ ਆਪਾਂ ਸਿਮਰਤ ਨੂੰ ਹੱਥ 'ਚ ਰੱਖਣਾ ਨਾ, ਕੱਲ ਨੂੰ ਆਪਣੇ ਪੇਕੇ ਨਾ ਦੱਸ ਦੇਵੇ, ਉਹ ਵੀ ਆ ਕੇ ਸਾਡੇ ਉੱਤੇ ਚੜ ਜਾਣ ਕਿ ਹਾਂ ਸਾਡੀ ਕੁੜੀ ਨਾਲ ਕਿਉਂ ਇਸ ਤਰ੍ਹਾਂ ਤੁਸੀਂ ਕਰਨ ਲੱਗੇ ਹੋ, ਅਸੀਂ ਨਹੀਂ ਛੱਡਣ ਦੇਣੀ, ਅਸੀਂ ਇੱਥੇ ਹੀ ਵਸਾਉਣੀ ਆ। ਉਹਨੂੰ ਕਮ ਸੇ ਕਮ ਸਾਡੇ ਵੱਲ ਤੇ ਬੋਲੂਗੀ ਜੇ ਉਹਨੂੰ ਪੁੱਛ ਕੇ ਚੱਲਾਂਗੇ।
ਸਹੀ ਗੱਲ
ਤੇ ਤੂੰ ਪਿਆਰ ਨਾਲ ਉਹਨੂੰ ਸਮਝਾ ਤੇ ਪਿਆਰ ਨਾਲ ਪੁੱਛ। ਮੇਰੇ ਨਾਲ ਤੇ ਉਹ ਚਿੜਦੀ ਆ ਵੀ ਸੱਸ ਸਾਡੀ ਗਲਤ ਕਰ ਰਹੀ ਹੈ ਕੰਮ।
ਭਾਵੇਂ ਸਹੀ ਗੱਲ ਮੰਮੀ, ਭਾਵੇਂ ਪਿਆਰ ਨਾਲ ਭਾਵੇਂ ਗੁੱਸੇ ਨਾਲ, ਉਹਨੂੰ ਹੱਥਾਂ 'ਚ ਲਿਆਉਣਾ ਮੈਂ, ਠੀਕ ਹੈ ਨਾ?
ਹਾਂ, ਉਹਨੂੰ ਲੈ ਕੇ ਆ।
ਜੇ ਆਪਣੇ ਨਾਲ ਹੋ ਜੂਗੀ ਨਾ।
ਤੇਰੇ ਕਿਹਾ ਹੀ ਆਉਣਾ ਹੀ, ਮੇਰੇ ਕਿਹਾ ਆਉਣਾ ਨਹੀਂ। ਕਹਿਣਾ ਮੰਮੀ ਹੈਗੀ ਨਾ, ਮੰਮੀ ਦੋਵੇਂ ਪਾਸੇ ਕੰਮ ਕਰਦੀ ਹੈ, ਉਹਨੇ ਇਸ ਤਰ੍ਹਾਂ ਬੋਲਣਾ ਹੀ ਮੈਨੂੰ।
ਠੀਕ ਹੈ ਮੰਮੀ, ਮੈਂ ਕਰਦਾ ਗੱਲ ਫਿਰ ਉਹਦੇ ਨਾਲ। ਆਪਾਂ ਕਰ ਲਈਏ ਦੋਵੇਂ ਜਣੇ ਬਹਿ ਕੇ ਸਲਾਹ ਕਰੀਏ ਉਹਦੇ ਨਾਲ।
ਪਹਿਲਾਂ ਤੂੰ ਕਰ, ਮੈਂ ਮਗਰੇ ਆ ਜਾਨੀ, ਵੇਖਨੀ ਕੀ ਕਹਿੰਦੀ ਭਲਾ।
ਹੈਲੋ,
ਹੈਲੋ।
ਕੀ ਹਾਲ ਜੇ ਤੁਹਾਡਾ?
ਠੀਕ ਠਾਕ, ਸੁਣਾ ਕਿੱਦਾਂ?
ਕੋਈ ਹਾਲ ਨਹੀਂ ਮੇਰਾ ਇੱਥੇ। ਕੀ ਹੋਣਾ ਕੀ ਹੈ ਯਾਰ, ਉਹ ਬੰਦਾ ਕਿਸੇ ਕੰਮ ਦਾ ਨਹੀਂ ਜੇ ਹੈਗਾ, ਨਾ ਉਹਦੇ 'ਚ ਕੋਈ ਜ਼ਰੂਰਤ ਹੈਗੀ ਜੇ, ਆਪਣੀ ਜਨਾਨੀ ਦੇ ਪਿੱਛੇ ਪਿੱਛੇ ਲੱਗਾ ਫਿਰਦਾ ਹੈਗਾ, ਨਾ ਕੋਈ ਗੱਲ ਕਰਨ ਪਾ ਰਿਹਾ। ਮੈਂ ਉਹਦੇ ਨਾਲ ਕੀ ਇੱਥੇ ਵਿਆਹ ਕਰਾਵਾਂ ਦੱਸੋ?
ਯਾਰ, ਤੂੰ ਆਪ ਜਿਹੜੇ ਕੰਮ ਲਈ ਮਕਸਦ ਲਈ ਗਈ ਹੈ,
ਮਕਸਦ ਨੂੰ ਕੀ ਕਰਾਂ ਦੱਸੋ?
ਉਹਦੇ ਵੱਲ ਆਪਣਾ ਧਿਆਨ ਦੇ ਨਾ ਪੂਰਾ। ਕਿਉਂ ਤੱਕੀ ਹੋਈ ਜਾਂਦੀ ਐ ਬਈ?
ਯਾਰ ਉੱਥੇ ਮੇਰੀ ਬੇਇੱਜ਼ਤੀ ਬੜੀ ਦਿਨ ਰਾਤ ਕਰਦੀ ਹੈ ਉਹ ਜਿਹੜੀ ਉਹਦੀ ਛੋਟੀ ਹੈਗੀ ਭੈਣ ਸ਼ੰਮੀ ਦੀ।
ਆਪਣਾ ਪਰਿਵਾਰ ਸਿੱਧਾ ਕਰ। ਜਿਸ ਕੰਮ ਲਈ ਤੂੰ ਆਈ ਹੈ ਨਾ, ਪਹਿਲਾਂ ਉਹ ਕੰਮ ਪੂਰਾ ਕਰ। ਉਹ ਮੁੰਡੇ ਨੂੰ ਕਹਿ ਆਂਦਾ ਤੇਰੇ ਨਾਲ ਵਿਆਹ ਵਿਆਹ ਦੀ ਗੱਲ ਕਰੇ, ਕੀ ਕਰ ਵਿਆਹ ਦੀ ਕੰਮ ਜਿਹੜਾ ਕਰਨਾ ਵਾ, ਤੇ ਬਾਅਦ ਚ ਜੋ ਕੰਮ ਕਰਨ ਆਈ ਹੈ, ਉਹ ਕੰਮ ਪੂਰਾ ਕਰਕੇ ਤੇ ਆ ਜਾ।
ਯਾਰ ਉਹ ਗੱਲ ਹੀ ਨਹੀਂ ਨਾ ਕਰਨ ਦਿਆ, ਉਹ ਕਰਦਾ ਹੀ ਨਹੀਂ, ਉਹ ਆਪਣੀ ਜਨਾਨੀ ਦੇ ਅੱਗੇ ਪਿੱਛੇ ਤੁਰਿਆ ਫਿਰਦਾ ਹੈਗਾ ਵੈ।
ਕਿੱਥੇ ਆ ਉਹ?
ਮੈਂ ਪਾਗਲ ਆ, ਇੱਕ ਮਹੀਨਾ ਹੋ ਗਿਆ ਯਾਰ ਮੈਂ ਇੱਥੇ ਲੱਗੀ ਆ ਅੱਜ ਦੱਸੋ।
ਕਿੱਥੇ ਆ ਉਹ?
ਹਾਂ, ਤੇ ਉਹਦੇ ਮੰਮੀ ਨਾਲ ਤੇਰੀ ਗੱਲ ਨਹੀਂ ਹੁੰਦੀ?
ਹੋਈ ਐ, ਉਹ ਤਾਂ ਨਹੀਂ ਕੋਈ ਗੱਲ ਹੈਗੀ।
ਹਾਂ, ਤੇ ਉਹ ਮੰਨਦੀ ਨੀ ਤੇਰੀ।
ਫੇਰ ਉਹੀ ਗੱਲ, ਮੈਂ ਛੱਡ ਕੇ ਆ ਜਾਣਾ, ਮੇਰੇ ਕੋਲ ਨਹੀਂ ਹੋਣ ਦਿਆ ਹੁਣ, ਮੇਰੇ ਕੋਲ ਨਹੀਂ।
ਐਵੇਂ ਦਿਮਾਗ ਨੀ ਤੱਤਾ ਕਰੀਦਾ ਹੁੰਦਾ, ਦਿਮਾਗ ਨੂੰ ਠੰਡਾ ਰੱਖ। ਕੁਛ ਪਾਉਣ ਲਈ ਬੜਿਆ ਸਬਰ ਤੇ ਮਿੱਠਾ ਚੱਲਣਾ ਪੈਂਦਾ ਆ। ਤੱਤੇ ਸੁਭਾਅ ਨਾਲ ਕੱਖ ਨਹੀਂ ਹੁੰਦਾ। ਮੈਂ ਤੈਨੂੰ ਇਸ ਕੰਮ ਲਈ ਥੋੜ੍ਹਾ ਤੈਨੂੰ ਭੇਜਿਆ ਸੀ ਉੱਥੇ।
ਉਹ ਤੇ ਗੱਲ ਠੀਕ ਐ, ਉਹ ਤੇ ਗੱਲ ਠੀਕ ਹੈ ਬਈ ਤੇਰੀ, ਬਿਲਕੁਲ ਠੀਕ ਕਹਿੰਦੇ ਆ।
ਜਿਹੜੇ ਕੰਮ ਲਈ ਭੇਜਿਆ, ਉਹ ਕੰਮ ਪੂਰਾ ਕਰ ਆਪਣਾ।
ਮੈਂ ਕੀਤੀ ਵੈਸੇ ਮੈਂ ਅੱਜ ਰਾਣੇ ਨਾਲ ਗੱਲ, ਉਹਨੂੰ ਮੈਂ ਕਿਹਾ, ਮੈਂ ਕਿਹਾ ਰਣਜੀਤ, ਆਪਣੀ ਵਹੁਟੀ ਨੂੰ ਸਾਫ਼ ਸਾਫ਼ ਕਹਿ ਦੇ ਜੋ ਕਹਿਣਾ ਗਈ, ਮੈਂ ਨਹੀਂ ਨਹੀਂ ਤੇ ਇੱਥੋਂ ਚੱਲਨੀ ਹੂੰ। ਤੇ ਉਹ ਮੇਰੀ ਗੱਲ ਸੁਣ ਕੇ ਥੋੜਾ ਘਾਬਰ ਗਿਆ ਸੀ, ਇਹ ਕਿ ਨਹੀਂ ਮਾਂ ਨਾਲ ਥੱਲੇ ਗਿਆ ਵੀ ਇਹ ਗੱਲ ਕਰਨ ਵਾਸਤੇ। ਤੇ ਅੱਜ ਨਹੀਂ ਤੇ ਕੱਲ ਤੱਕ ਮੈਨੂੰ ਲੱਗਦਾ ਸ਼ੰਮੀ ਨੂੰ ਸਾਰਾ ਕੁਝ ਕਹਿ ਦੇਗਾ। ਆ ਆ ਬਸ।
ਚੱਲ ਠੀਕ ਹੈ, ਜੇ ਕਹਿ ਦਿੱਤਾ ਠੀਕ ਆ। ਇੱਕ ਆ ਜਿਹੜਾ ਬਾਰ-ਬਾਰ ਮੈਨੂੰ ਫੋਨ ਕਰਦੀ ਆ ਨਾ, ਫੋਨ ਨਾ ਕਰਿਆ ਕਰ ਏਦਾਂ।
ਤੇ ਕਿਹਨੂੰ ਕਰਨਾ? ਤੈਨੂੰ ਨਹੀਂ ਕਰਾਂਗੀ ਤੇ ਦੱਸ ਕਿਹਨੂੰ ਕਰਾਂਗੀ?
ਤੇ ਬਾਈ ਚਾਂਸ ਕੋਈ ਵੇਖ ਲੇ ਉੱਥੇ, ਗੱਲਬਾਤ ਹੋ ਜੇ ਤੇ ਫਿਰ ਕੀ ਕਰੇਂਗੀ?
ਸੁੱਤੀ ਸ਼ੰਮੀ, ਰਾਣਾ ਘਰ ਨਹੀਂ, ਮੰਮੀ ਵੀ ਪਤਾ ਨਹੀਂ ਕਿੱਧਰ ਇੱਧਰ ਉੱਧਰ ਗਏ।
ਕੋਈ ਪਤਾ ਹੁੰਦਾ ਕਿਸੇ ਦਾ, ਕਿੱਥੋਂ ਕੌਣ ਵੇਖ ਲਵੇ, ਕੰਧਾਂ ਦੇ ਵੀ ਕੰਨ ਹੁੰਦੇ ਆ।
ਚਲੋ ਠੀਕ ਹੈ, ਮੈਂ ਧਿਆਨ ਦੇ ਲਾਂਗੀ। ਦਿੱਤੀ ਸੀ ਮੈਨੂੰ ਮੰਮੀ ਨੇ ਚਾਬੀ ਦਿੱਤੀ ਸੀ ਰਾਣੇ ਦੀ ਮੰਮੀ ਨੇ।
ਹਾਂ। ਹਾਂ, ਫੇਰ?
ਪਰ ਮੈਂ ਨਾ ਸੋਚਦੀ ਪਈ ਆ ਕਿ ਇੱਕਦਮ ਏਦਾਂ ਚਾਬੀ ਦਾ ਸਮਾਨ ਕੱਢ ਕੇ ਕੀ ਕਰਾਂਗੀ? ਗੱਲ ਵਿਆਹ ਤੱਕ ਪਹੁੰਚਣ ਹੀ ਦਈ, ਆਪਣੇ ਹੱਥੀਂ ਉਹਨਾਂ ਨੇ ਸਾਰਾ ਕੁਝ ਦੇ ਦੇਣਾ ਮੈਂ। ਚਲੋ ਵੇਖਦੀ ਆ, ਜੋ ਮੈਨੂੰ ਠੀਕ ਲੱਗਾ ਉਦਾਂ ਕਰਾਂਗੀ। ਜੇ ਮੈਨੂੰ ਗ- ਲੱਗੀ ਨਾ ਗੜਬੜ ਕਿ ਨਹੀਂ ਕਿਸੇ ਪਾਸੇ ਲੱਗਦਾ, ਤੇ ਚਾਬੀ ਤੇ ਮੇਰੇ ਹੱਥ ਲੱਗ ਹੀ ਗਈ ਹੈ, ਤੇ ਬਸ ਫਿਰ ਤੁਸੀਂ ਅੱਗੋਂ ਪਤਾ ਤੁਹਾਨੂੰ ਸਾਰਾ।
ਹਾਂ, ਠੀਕ ਹੈ, ਠੀਕ ਆ, ਜਿਹੜਾ ਵੀ ਗੱਲ ਕਰੋ।
ਹਾਂ, ਤੇ ਇਹ ਹੁਣ ਮੈਨੂੰ ਕੀ ਕਹਿ ਦਿੱਤਾ ਕਿ ਫੋਨ ਨਾ ਕਰੀ। ਫੋਨ ਤੈਨੂੰ ਨਹੀਂ ਕਰਨਾ ਤੇ ਕਿਹਨੂੰ ਕਰਨਾ ਮੈਂ?
ਅਰੇ ਫੋਨ ਮੈਨੂੰ ਕਰਨਾ ਯਾਰ, ਸਹੀ ਆ।
ਦੀਦੀ, ਕਿਹਦੇ ਨਾਲ ਗੱਲ ਕਰਨ ਡੇ ਹੋ?
ਕਿੱਥੇ ਗਈ ਆ? ਹਰ ਕੋਈ ਨਿਗਾਹ ਰੱਖ ਕੇ ਬੈਠਾ ਹੁੰਦਾ ਤੇਰੇ।
ਉਹ ਮੇਰੀ ਨਾ ਇੱਕ ਸਹੇਲੀ ਹੈਗੀ ਸੀ। ਚਲੋ ਦੀਦੀ ਠੀਕ ਹੈ, ਓਕੇ ਬਾਏ।
ਅੱਛਾ।
ਤੇ ਮੈਂ ਉਹਦੇ ਨਾਲ ਹੀ ਗੱਲ ਕਰਦੀ ਪਈ ਸਾਂ, ਮੈਨੂੰ ਕਹਿੰਦੀ ਹੈ ਤੂੰ ਠੀਕ ਠਾਕ ਹੈਗੀ ਆ?
ਅੱਛਾ, ਸਹੇਲੀ ਆ। ਆ ਮੇਰੀ ਵੀ ਕਰਾਉਣੀ ਸੀ ਗੱਲ ਮਾੜੀ ਜੀ।
ਹਾਂਜੀ ਹਾਂਜੀ। ਕੱਟ ਹੀ ਦਿੱਤਾ ਉਹਨੇ, ਫੋਨ ਹੀ ਕੱਟਤਾ ਜੇ। ਕਹਿੰਦੀ ਹੈ ਚੱਲ ਮੈਂ ਚੱਲਨੀ ਆ।
ਅੱਛਾ ਅੱਛਾ। ਲੈ ਤੇ ਤੁਸੀਂ ਤੇ ਗਰਮੀ ਚ ਕਾਹਤੋਂ ਬੈਠੇ ਜੇ? ਆਜੋ ਅੰਦਰ।
ਵੈਸੇ ਮੈਂ ਕਿਹਾ ਗੱਲ ਕਰਦੀ ਤੇ ਸਾਰੇ ਸੁੱਤੇ ਤੇ ਐਵੇਂ ਕੋਈ ਉੱਠ ਜਾਏਗਾ। ਤੁਸੀਂ ਉੱਠ ਗਏ ਸੀ ਦੱਸੋ?
ਆਜੋ ਅੰਦਰ। ਮੈਂ ਵੇਖਣ ਡਈ, ਮੈਂ ਕਿਹਾ ਆਵਾਜ਼ ਆਉਣ ਡਈ ਗੱਲ ਕਰਦਿਆਂ ਦੀ, ਕਿਹਦੇ ਨਾਲ ਗੱਲ ਕਰਨ ਡਏ?
ਉਹ ਮੈਂ ਵੈਸੇ ਹੀ, ਬੜੀ ਪਿਆਰੀ ਸਹੇਲੀ ਹੈ ਮੇਰੀ, ਬੜੀ ਹੀ ਪੁਰਾਣੀ ਸਹੇਲੀ ਹੈਗੀ ਹੈ।
ਅੱਛਾ ਅੱਛਾ, ਕੋਈ ਗੱਲ ਨਹੀਂ, ਚਲੋ ਵਧੀਆ ਵਾ, ਸਹੇਲੀਆਂ ਨਾਲ ਵੀ ਗੱਲਾਂ ਕਰਨੀਆਂ ਹੀ ਹੁੰਦੀਆਂ।
ਪੁੱਛਣ ਦੀ ਸੀ ਇੰਨੇ ਦਿਨਾਂ ਤੋਂ ਗਈ ਹੋਈ ਆ ਕਿ ਤੇਰਾ ਦਿਲ ਲੱਗ ਗਿਆ ਉੱਥੇ, ਤੂੰ ਸਾਨੂੰ ਯਾਦ ਨਹੀਂ ਕਰਦੀ।
ਆ ਹੂੰ।
ਤੇ ਮੈਂ ਕਿਹਾ ਚੱਲ ਇੱਕ ਫੋਨ ਅੱਜ ਕਰ ਹੀ ਲਵਾਂ ਉਹਨੂੰ, ਤਾਂ ਕਰਕੇ।
ਅੱਛਾ। ਹੂੰ, ਕੋਈ ਗੱਲ ਨਹੀਂ।
ਤੇ ਤੁਸੀਂ ਸੁੱਤੇ ਸੀ, ਸੁੱਤੇ ਰਹਿਣਾ ਸੀ, ਮੈਂ ਤੁਹਾਨੂੰ ਚਾਹ ਚੂਹ ਬਣਾ ਕੇ ਆਪੇ ਠਾ ਲੈਂਦੀ ਦੱਸ।
ਨਹੀਂ, ਕੋਈ ਗੱਲ ਨਹੀਂ, ਮੈਂ ਲੱਗੀ ਆ ਚਾਹ ਬਣਾਉਣ।
ਅੱਛਾ।
ਤੇ ਤੁਸੀਂ ਬੁਲਾ ਲੈਣਾ ਸੀ ਘਰੇ ਸਹੇਲੀ ਨੂੰ, ਬੁਲਾ ਲਿਆ ਕਰੋ, ਆਪਣਾ ਹੀ ਘਰ ਆ। ਇਹ ਨਾ ਸਮਝੋ ਵੀ ਇੱਥੇ ਤੁਹਾਨੂੰ ਕੋਈ ਕੁਝ ਕਹੂਗਾ। ਬੁਲਾ ਲਿਆ ਕਰੋ, ਕੋਈ ਗੱਲ ਨਹੀਂ।
ਠੀਕ ਹੈ, ਮੈਂ ਬੁਲਾ ਲਿਆ ਕਰਾਂਗੀ।
ਧਰਦੀ ਚਾਹ।
ਅੱਜ ਫਸ ਜਾਣਾ ਸੀ ਤੇ ਉਹਨੇ ਮੈਨੂੰ ਵੱਖਰੀਆਂ ਗਾਲਾਂ ਕੱਢਣੀਆਂ ਸੀ। ਮੈਂ ਨਹੀਂ ਫੋਨ ਕਿਸੇ ਨੂੰ ਕਰਨਾ, ਕੰਮ ਕਰ ਤੇ ਨਿਕਲਦੀ ਹੋ ਇੱਥੋਂ ਦੀ। ਕਰ ਫੋਨ।
ਸਿਮਰਤ, ਰਾਣੇ ਨੇ ਤੇਰੇ ਨਾਲ ਕੋਈ ਗੱਲ ਕਰਨੀ ਆ, ਉਹ ਤੂੰ ਬੜੇ ਧਿਆਨ ਨਾਲ ਸੁਣਨੀ ਆ, ਕਾਹਲੇ ਨਹੀਂ ਪੈਣਾ।
ਇਹਨਾਂ ਨੇ ਮੇਰੇ ਨਾਲ ਕੀ ਗੱਲ ਕਰਨੀ?
ਬਾਊ, ਕੋਈ ਗੱਲ ਕਰਨੀ ਆ ਤਾਂ ਹੀ ਤੈਨੂੰ ਬੁਲਾਇਆ ਵਾ ਇੱਥੇ।
ਦੱਸੋ।
ਸੌ ਘਰ 'ਚ ਗੱਲਾਂ ਹੁੰਦੀਆਂ ਵਾ ਤੇ ਫਿਰ ਵੀ ਸਾਰਿਆਂ ਦੀ ਸਲਾਹ ਲੈਣੀ ਚੰਗੀ ਹੁੰਦੀ ਆ।
ਮੇਰੇ ਨਾਲ ਕਦੋਂ ਕਦੇ ਤੁਸੀਂ ਸਲਾਹ ਕਰਨ ਲੱਗ ਪਏ? ਪਹਿਲਾਂ ਤਾਂ ਜਦੋਂ ਸਲਾਹ ਕਰਨੀ ਉਦੋਂ ਤੇ ਕੀਤੀ ਨਹੀਂ। ਉਦੋਂ ਤੇ ਕਦੀ ਕਿਸੇ ਨੁੱਕਰ ਤੇ ਜਾ ਕੇ ਗੱਲਾਂ ਹੁੰਦੀਆਂ, ਕਦੀ ਕਿਸੇ ਨੁੱਕਰ ਤੇ। ਮੈਨੂੰ ਤੇ ਬਾਅਦ ਵਿੱਚ ਹੀ ਪਤਾ ਲੱਗਦਾ ਜਦੋਂ ਸਾਰੀ ਤੁਹਾਡੀ ਗੇਮ ਹੋ ਜਾਂਦੀ ਹੈ।
ਚੱਲ ਫਿਰ ਹੁਣ ਗੇਮ ਸਟਾਰਟ ਹੋਣ ਤੋਂ ਪਹਿਲਾਂ ਹੈ ਨਾ ਤੈਨੂੰ ਬੁਲਾ ਲਿਆ ਸੀ ਕਿਉਂਕਿ ਤੇਰੀ ਲੋੜ ਆ। ਮੇਰੀ ਗੱਲ ਸੁਣ, ਮੈਂ ਨਾ ਵਲ ਵਲਾਵੇ ਮੈਨੂੰ ਪਾਉਣੇ ਨਹੀਂ ਆਉਂਦੇ, ਮੈਂ ਸਿੱਧੀ ਜੀ ਗੱਲ ਕਰਨ ਲੱਗਾ ਵਾਂ। ਅਸੀਂ ਨਾ ਸ਼ੰਮੀ ਦਾ ਚੈਪਟਰ ਕਰਨ ਲੱਗੇ ਕਲੋਜ਼।
ਸ਼ੰਮੀ ਦਾ ਚੈਪਟਰ ਕਲੋਜ਼?
ਹਾਂ।
ਉਹਦਾ ਭਾਜੀ ਕਾਹਦਾ ਚੈਪਟਰ ਕਲੋਜ਼ ਕਰਨਾ ਹੈ?
ਮੇਰੀ ਗੱਲ ਸੁਣ, ਮੈਂ ਤੈਨੂੰ ਸਿੱਧੀ ਜੀ ਗੱਲ ਦੱਸਣ ਲੱਗਾ ਜੀ। ਮੈਂ ਨਾ ਅੰਜੂ ਨਾਲ ਕਰਾਉਣਾ ਵਿਆਹ। ਤੈਨੂੰ ਵੀ ਇਹ ਗੱਲ ਦਾ ਪਤਾ ਵਾ, ਸ਼ੰਮੀ ਨਾ ਮਾਂ ਨਹੀਂ ਬਣ ਸਕਦੀ ਤੇ ਮੇਰਾ ਵੀ ਦਿਲ ਕਰਦਾ ਵਾ ਤੇ ਘਰ ਵਿੱਚ ਕੋਈ ਬੱਚਾ ਹੋਵੇ ਮੇਰੇ। ਸਿੱਧੀ ਜੀ ਗੱਲ ਆ, ਮੈਂ ਵਿਆਹ ਕਰਾਉਣਾ ਵਾ ਤੇ ਤੂੰ ਸਾਡਾ ਸਾਥ ਦੇ ਦੇ, ਤੈਨੂੰ ਪਤਾ ਵੀ ਆ।
ਸ਼ੰਮ ਸ਼ੰਮੀ ਕੋਈ ਖਿਡੌਣਾ ਨਹੀਂ ਆ ਜਿਹਦਾ ਮਨ ਕੀਤਾ ਰੱਖ ਲਈ ਤੇ ਜਿਹਦਾ ਮਨ ਕੀਤਾ ਸੁੱਟ ਦਿੱਤੀ। ਸ਼ੰਮੀ ਇੱਕ ਇਨਸਾਨ ਆ, ਉਹਦੇ ਅੰਦਰ ਵੀ ਫੀਲਿੰਗ ਆ। ਜੇ ਉਹਨੂੰ ਪਤਾ ਲੱਗੂ ਤਾਂ ਉਹਦੇ ਮਨ ਤੇ ਕੀ ਬੀਤੂਗੀ ਕਿ ਇੰਨਾ ਪਿਆਰ ਕਰਨ ਵਾਲਾ ਹਸਬੰਡ, ਜਿਹੜਾ ਉਹਦੀ ਹਰ ਗੱਲ ਤੇ ਹਾਂ ਮਿਲਾਉਣ ਵਾਲਾ, ਤੇ ਅੱਜ ਉਹਨੂੰ ਕਹਿੰਦਾ ਕਿ ਮੈਂ ਤੈਨੂੰ ਰੱਖਣਾ ਨਹੀਂ। ਸਿਰਫ ਇੱਕ ਬੱਚੇ ਦੀ ਗੱਲ ਆ ਨਾ, ਸੁਖਮਨ ਹੈਗੀ ਤੇ ਆ, ਹੁਣ ਤੁਹਾਨੂੰ ਕੀ ਲੋੜ ਪੈ ਗਈ ਏਡੀ ਬੱਚੇ ਦੀ?
ਅੱਛਾ, ਹੁਣ ਤੈਨੂੰ ਸਹੀ ਲੱਗਦਾ ਇਹ ਗੱਲ? ਉਹ ਵੀ ਦਿਨ ਤਾਂ ਹੈਗਾ ਹੈ ਨਾ ਜਦੋਂ ਕਹਿੰਦੀ ਮੈਂ ਹੱਥ ਨਹੀਂ ਲਾਉਂਦਾ ਨਾ ਸੁ- ਸੁਖਮਨ ਨੂੰ ਹੈ ਉਦੋਂ ਤਾਂ। ਪਰ ਨਾਲੇ ਨਾ ਇਹ ਗੱਲਾਂ ਨਾ ਕਹਿਣ ਵਿੱਚ ਵਧੀਆ ਲੱਗਦੀਆਂ ਵਾ, ਰਿਐਲਿਟੀ ਵਿੱਚ ਚੰਗਾ ਨਹੀਂ ਲੱਗਦੀਆਂ। ਸੁਖਮਨ ਹੈਗੀ ਤੇਰੀ ਆ ਤੇ ਉਹਨੇ ਤੇਰੀ ਬਣਨਾ ਵਾ, ਆ ਉਹਦੀ ਝੋਲੀ ਨਹੀਂ ਪੈਣਾ, ਉਹਦੀ ਝੋਲੀ ਨਾ ਸੱਖਣੀ ਰਹਿਣੀ ਹਮੇਸ਼ਾ। ਤੇ ਮੈਂ ਮੈਂ ਕੀ ਵੇਖਾਂ ਹਮੇਸ਼ਾ ਸਾਰੀ ਜ਼ਿੰਦਗੀ ਤਾਇਆ ਤਾਇਆ ਕਹਾਉਂਦਾ ਰਵਾਂ? ਮੇਰਾ ਵੀ ਜੀ ਕਰਦਾ ਵਾ ਕਿ ਮੈਂ ਕਿਸੇ ਦਾ ਪਿਓ ਬਣਾ ਤੇ ਮੈਨੂੰ ਡੈਡੀ ਕਵੇ ਕੋਈ। ਹਰੇਕ ਦੇ ਅਰਮਾਨ ਹੁੰਦੇ ਆ, ਸਮਝਿਆ ਕਰ ਤੂੰ ਇਹ ਗੱਲ ਨੂੰ।
ਪਰ ਇੱਕ ਗੱਲ ਯਾਦ ਰੱਖਿਓ, ਕਿਸੇ ਦੇ ਅਰਮਾਨਾਂ ਦਾ ਗਲਾ ਘੋਟ ਕੇ ਨਾ ਆਪਣਾ ਘਰ ਵਸਾਇਆ ਜਿਹੜਾ ਨਾ, ਇਹ ਚੰਗਾ ਨਹੀਂ ਹੁੰਦਾ ਜੀ।
ਤੇ ਕੀ ਕਰੀਏ ਫਿਰ?
ਪੁੱਤ, ਤੂੰ ਇੰਨੇ ਕਿਉਂ ਘਬਰਾਣ ਡਈ, ਕਾਹਲੀ ਕਿਉਂ ਪੈਣ ਡਈ ਆ ਹੈ? ਵੇਖ, ਉਹਨੂੰ ਆਪਾਂ ਕਾ ਜਾਣ ਨੂੰ ਵੀ ਨਹੀਂ ਆਂਦੇ, ਉਹਦਾ ਜੀ ਕਰਦਾ ਇੱਥੇ ਹੀ ਰਵੇ। ਮਗਰ ਅੰਜੂ ਨਾਲ ਵਿਆਹ ਕਰੂਗਾ ਪੁੱਤ, ਉਹਦਾ ਵੀ ਵੰਸ਼ ਚੱਲੂਗਾ ਅੱਗੇ, ਉਹਦਾ ਵੀ ਘਰ ਬੂਹਾ ਖਡਾਉਣ ਵਾਲਾ ਬੱਚਾ ਕੋਈ ਆਊਗਾ, ਉਹਨੂੰ ਵੀ ਬੁਢਾਪੇ 'ਚ ਕੋਈ ਵੇਖਣ ਵਾਲਾ ਹੋਊਗਾ।
ਮੰਮੀ, ਮੈਂ ਤੁਹਾਨੂੰ ਕੱਲ ਵੀ ਇਹ ਗੱਲ ਸਮਝਾਈ ਆ ਕਿ ਜ਼ਰੂਰੀ ਨਹੀਂ ਕਿ ਜਿਹਦੇ ਘਰੇ ਬੱਚਾ ਨਹੀਂ ਹੁੰਦਾ ਤੇ ਲੋਕ ਉਹਨੂੰ ਛੱਡ ਹੀ ਦਿੰਦੇ ਆ, ਕਈ ਰੱਖਦੇ ਹੀ ਆ।
ਤੇ ਛੱਡੀਆਂ ਕਦੋਂ ਅਸੀਂ? ਮੈਂ ਤੇ ਨਾਲੇ ਨਾਲੇ ਸ਼ੁਰੂ ਤੋਂ ਛੱਡਣ ਲਈ ਥੋੜੀ ਲਿਆਂਦਾ ਸੀਗਾ। ਮੈਂ ਤਾਂ ਹੁਣ ਵੀ ਕਹਿਣ ਦਿਆ ਵੀ ਛੱਡਣਾ ਵਾ, ਮੈਂ ਤਾਂ ਕਹਿੰਦਾ ਰਹੀ ਜਾਵੇ ਇੱਥੇ। ਮੈਂ ਕੁਛ
ਤੇ ਇਹੋ ਤੇ ਗੱਲ ਆ, ਅੰਜੂ ਨੂੰ ਲਿਆਉਣਾ ਜ਼ਰੂਰੀ ਆ? ਤੁਹਾਨੂੰ ਪਤਾ ਵੀ ਆ ਨਾ ਕਿੱਦਾਂ ਦੀ ਜਨਾਨੀ ਆ।
ਕਿੱਦਾਂ ਦੀ ਜਨਾਨੀ ਆ?
ਚੱਲ ਜਿੱਦਾਂ ਦੀ ਵੀ ਹੈ, ਇਹਨਾਂ ਦੀ ਬਣੇ ਸਹੀ, ਸਾਨੂੰ ਤਾਂ ਬੱਚੇ ਦੀ ਲੋੜ ਹੈ। ਬੱਚਾ ਹੋ ਜਾਏਗਾ, ਕੋਈ ਗੱਲ ਨਹੀਂ, ਉਹ ਵੀ ਘਰ ਰਹੀ ਜਾਵੇ, ਅਸੀਂ ਉਹਨੂੰ ਨਾ ਥੋੜੀ ਕਰਦੇ ਆ।
ਤੇ ਬੱਚਾ ਕੱਲਾ ਰੱਖਣਾ ਜੇ?
ਬੱਚਾ ਇਕੱਲਾ ਰੱਖਣਾ ਤੇ ਕਿਉਂ?
ਉਹਦੇ ਜਨਾਨੀ ਦੇ ਚਰਿੱਤਰ ਨਹੀਂ ਸਹੀ ਹੈਗੇ, ਤੁਹਾਨੂੰ ਕਿਉਂ ਨਹੀਂ ਪਤਾ ਲੱਗਦਾ?
ਕੋਈ ਚਲਿੱਤਰ ਨਹੀਂ ਹੈਗੇ, ਸਭ ਠੀਕ ਹੈ, ਕੁਛ ਨਹੀਂ ਹੈਗਾ ਜਨਾਨੀ 'ਚ।
ਤੂੰ ਕੀ ਵੇਖਿਆ ਚਰਿੱਤਰ ਉਹਦੇ? ਦੱਸਦੇ ਆ, ਕੋਈ ਗੱਲ ਪਤਾ ਲੱਗੀ ਤੈਨੂੰ? ਕੋਈ ਕੁਛ ਹੈਗਾ ਵਾ ਇਦਾਂ ਦੀ ਗੱਲ?
ਤੁਹਾਡੀ ਨਾ ਅੱਖਾਂ ਦੇ ਉੱਤੇ ਉਹਨੇ ਪਾਈਆਂ ਪੱਟੀਆਂ, ਤੁਹਾਨੂੰ ਜਿੱਦਾਂ ਉਹ ਸਮਝਾਉਂਦੀ ਨਾ ਤੁਸੀਂ ਉਹਦੇ ਮਗਰ ਲੱਗ ਜਾਂਦੇ ਜੇ। ਤੁਹਾਨੂੰ ਅਜੇ ਉਹਨੇ ਆਪਣਾ ਅਸਲੀ ਰੂਪ ਨਹੀਂ ਵਿਖਾਇਆ। ਮੈਂ ਉਹਦਾ ਅਸਲੀ ਰੂਪ ਵੇਖਿਆ ਵਾ ਤੇ ਜਿੱਦਣ ਤੁਹਾਡੇ ਸਾਹਮਣੇ ਆ ਗਏ ਨਾ, ਉਦੋਂ ਤੁਸੀਂ ਖੁਦ ਇੰਨੀ ਗੱਲ ਕਹਿਣੀ ਕਿ ਸਿਮਰਤ, ਜੋ ਤੂੰ ਕਹਿੰਦੀ ਨਾ ਸਹੀ ਕਹਿੰਦੀ ਸੀ।
ਪੁੱਤ, ਜਿੱਦਣ ਮੈਂ ਲਿਆਂਦਾ ਸੀ ਨਾ, ਤੇਰੇ ਨਾਲ ਮੈਂ ਗੱਲ ਕੀਤੀ, ਹੋਰ ਮੈਂ ਕਿਸੇ ਨਾਲ ਕੀਤੀ ਨਹੀਂ, ਤੇ ਤੂੰ ਆਖਿਆ ਸੀ ਮੰਮੀ ਚਲੋ ਠੀਕ ਆ, ਆਪਾਂ ਕਰ ਲਾਂਗੇ।
ਮੈਨੂੰ ਲੱਗਦਾ
ਅੱਜ ਤੂੰ ਬਦਲਣ ਕਿਉਂ ਡਈ ਹੈ ਪੁੱਤ? ਉਹਦਾ ਵੀ ਘਰ ਵਸ ਲੈਂਦੇ।
ਮੰਮੀ, ਗੱਲ ਤੁਸੀਂ ਉਦੋਂ ਕੀਤੀ ਜਦੋਂ ਤੁਸੀਂ ਉਹਨੂੰ ਘਰੇ ਲਿਆ ਕੇ ਬਿਠਾਇਆ ਇੱਥੇ। ਮੇਰੇ ਨਾਲ ਪਹਿਲਾਂ ਕੋਈ ਸਲਾਹ ਨਹੀਂ ਕੀਤੀ ਕਿ ਅਸੀਂ ਉਹਨੂੰ ਘਰੇ ਲਿਆਉਣ ਲੱਗੇ ਆ।
ਪੁੱਤ, ਵਿਚੋਲਣ ਜਦੋਂ ਲਾਈ ਘਰ ਆਈ ਤੇ ਮੈਂ ਕਿਹੜਾ ਉਹਨੂੰ ਸੱਦਣ ਗਈ ਸਾਂ? ਉਹ ਤੇ ਘਰ ਆਏਗੀ ਤਾਂ ਹੁਣ ਮੈਂ ਕਿੱਥੇ ਕੱਢਦੀ? ਉਹ ਛੱਡ ਕੇ ਗਾਂਹ ਗਈ, ਫਿਰ ਮੈਂ ਉਹਨੂੰ ਕਿੱਥੇ ਕੱਢਦੀ?
ਤੇ ਵੇਲਾ ਤੇ ਵੇਲਾ ਇੱਥੇ ਆਈ ਨਾ ਤੇ ਮੈਂ ਸ਼ੰਮੀ ਨੂੰ ਘਰੋਂ ਕੱਢਿਆ ਕਿਤੇ? ਦੱਸ ਕਿਤੇ ਮੈਂ ਕੁਛ ਕਿਹਾ ਅਜੇ ਤੱਕ ਨੂੰ? ਸ਼ੰਮੀ ਨੂੰ ਉਹੀ ਕਰਕੇ ਨਹੀਂ ਬੋਲਦਾ ਅਜੇ ਤੱਕ ਮੈਂ।
ਸ਼ੰਮੀ ਨੂੰ ਤੁਸੀਂ ਆਪੇ ਨਹੀਂ ਉਹੀ ਕਰਕੇ ਬੋਲਣਾ, ਤੁਸੀਂ ਤੇ ਆਪੇ ਕਹਿੰਦੇ ਜੇ ਕਿਸੇ ਨਾ ਕਿਸੇ ਬਹਾਨੇ ਨਾਲ ਸ਼ੰਮੀ ਉੱਧਰ ਜਾਈ ਜਾਵੇ ਤਾਂ ਤੁਸੀਂ ਮਗਰੋਂ। ਮੈਨੂੰ ਤਾਂ ਕਹਿਣ ਲੱਗੇ ਵੀ ਸ਼ਰਮ ਆਉਂਦੀ ਕਿ ਮੈਂ ਹੁਣ ਕੀ ਕਵਾਂ।
ਅੱਜ ਤੈਨੂੰ ਅੱਜ ਤੈਨੂੰ ਭੈਣ ਤੇ ਬੜਾ ਦੁੱਖ ਲੱਗਣ ਡਿਆ, ਇਹਦੇ ਤੇ ਨਹੀਂ ਤੈਨੂੰ ਦੁੱਖ ਲੱਗਦਾ? ਇਹਦਾ ਵੀ ਸੋਚੋ ਨਾ, ਜੇ ਤੇਰੇ ਘਰ ਰੱਬ ਨੇ ਦਿੱਤਾ ਤੇ ਇਹਦੇ ਘਰ ਵੀ ਸੋਚ ਵੀ ਇਹਦੇ ਘਰ ਵੀ ਰੱਬ ਦੇਵੇ।
ਤੇ ਜ਼ਰੂਰੀ ਥੋੜੀ ਮੰਮੀ, ਅਜੇ ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆ ਵਾ, ਪਰਮਾਤਮਾ ਨੇ ਕੀ ਪਤਾ ਕਦੋਂ ਮਿਹਰ ਕਰਦੇ। ਇੰਨੀ ਜਲਦੀ ਤੇ ਨਹੀਂ ਆਪਾਂ ਨੂੰ ਹਾਰ ਮੰਨਣੀ ਚਾਹੀਦੀ।
ਤੁਹਾਡੇ ਤੋਂ ਪਹਿਲਾਂ ਦਾ ਵਿਆਹ ਹੋਇਆ ਮੇਰਾ, ਤੁਹਾਡੇ ਘਰੇ ਜਵਾਕ ਹੋ ਗਿਆ, ਮੈਂ ਉਦਾਂ ਤੁਰਿਆ ਫਿਰਨ ਦਿਆ ਵਾ। ਸੋਚੋ ਨਾ ਕੁਛ।
ਮੰਮੀ, ਮੈਂ ਜ਼ਿਆਦੀਆਂ ਲੰਮੀਆਂ ਚੌੜੀਆਂ ਤੁਹਾਡੇ ਨਾਲ ਕੋਈ ਗੱਲਾਂ ਨਹੀਂ ਕਰਨੀਆਂ। ਮੈਂ ਤੁਹਾਡਾ ਕਿਸੇ ਵੀ ਗੱਲ 'ਚ ਤੁਹਾਡਾ ਸਾਥ ਨਹੀਂ ਜੇ ਦੇਣਾ। ਮੈਂ ਨਹੀਂ ਚਾਹੁੰਦੀ ਕਿ ਕੱਲ ਨੂੰ ਮੇਰੀ ਭੈਣ ਨੂੰ ਪਤਾ ਲੱਗੇ ਤੇ ਉਹ ਮੇਰੇ ਸਿਰ ਤੇ ਗੱਲ ਲਿਆਵੇ ਕਿ ਤੈਨੂੰ ਸਾਰਾ ਕੁਝ ਪਤਾ ਸੀ।
ਸਿਮਰਤ,
ਨਾ ਉਦੋਂ ਨਹੀਂ ਤੈਨੂੰ ਪਤਾ ਸੀ ਜਦੋਂ ਤੂੰ ਭੈਣ ਨੂੰ ਛੱਤੀ ਛੱਤੀ ਗੱਲਾਂ ਕਰਦੀ ਆ, ਕੁੜੀ ਨੂੰ ਵੀ ਨਹੀਂ ਹੱਥ ਲਾਉਣ ਦਿੰਦੀ ਆ, ਮੰਮੀ ਤੂੰ ਬਹਿ ਕੁੜੀ ਦੇ ਲਾਗੇ, ਉਹ ਨਹੀਂ ਬਹਿਣੀ ਚਾਹੀਦੀ, ਪਤਾ ਨਹੀਂ ਉਹ ਕੁੜੀ ਕੀ ਕਰ ਦੇਵੇ, ਕੀ ਕਰ ਦਿੰਦੀ ਉਹ ਹੈ। ਅੱਜ ਤੂੰ ਉਹਦੇ ਵੱਲ ਦੀਆਂ ਗੱਲਾਂ ਕਰਦੀ ਪਈ ਐ।
ਮੈਨੂੰ ਨਹੀਂ ਪਤਾ ਸੀ ਮੰਮੀ ਕਿ ਆਉਣ ਵਾਲਾ ਸਮਾਂ ਕੀ ਅੱਗੇ ਵਿਖਾਊਗਾ, ਪਰ ਹੁਣ ਮੈਨੂੰ ਸਭ ਕੁਝ ਪਤਾ ਲੱਗਣ ਦਿਆ ਪਿਆ, ਸਾਰਿਆਂ ਦਾ ਰੰਗ ਵਿਖਣ ਦਿਆ ਪਿਆ ਕਿ ਇੱਥੇ ਕਿਹੜਾ ਕਿੱਦਾਂ ਦਾ ਵਾ।
ਘਰ ਵਸਾਉਣਾ ਮਾੜੀ ਗੱਲ ਨਹੀਂ ਹੈਗੀ ਕਿਸੇ ਦਾ। ਅਸੀਂ ਉਹਨੂੰ ਕੱਢਣ ਨਹੀਂ ਡਏ, ਅਸੀਂ ਉਹਨੂੰ ਮਾਰਨ ਨਹੀਂ ਡਏ, ਅਸੀਂ ਉਹਨੂੰ ਕਿਸੇ ਦੇਣ ਚੀਜ਼ ਤੋਂ ਮਨਾ ਨਹੀਂ ਕਰਨ ਡਏ।
ਨਾਲੇ ਰੰਗ ਮੈਨੂੰ ਲੱਗਦਾ ਤੇਰੇ ਦਿਖਣ ਦੇ ਮੈਨੂੰ।
ਕਿ ਬੱਚੇ ਦੀ ਗੱਲ ਕਰਦੇ ਜੇ ਨਾ, ਉਹਦੇ ਕੋਲ ਕੀ ਹੈਗਾ ਵਾ? ਉਹ ਵੀ ਤਾਂ ਬੱਚੇ ਤੋਂ ਵਾਂਝੀ ਆ, ਉਹਦਾ ਕੀ ਪਤਾ ਕਿੰਨਾ ਕੁ ਦਿਲ ਦੁਖਦਾ ਅੰਦਰੋਂ। ਤੁਸੀਂ ਤੇ ਇੱਕ ਪਿਓ ਦੇ ਦਰਜੇ ਨਾਲ ਵੇਖਦੇ ਹੋ, ਮਾਂ ਵਾ ਜਿਹਨੇ ਜਨਮ ਦੇਣਾ, ਉਹਦੇ ਦਰਜੇ ਨਾਲ ਇੱਕ ਵਾਰੀ ਸੋਚ ਕੇ ਵੇਖੋ ਕਿ ਉਹ ਕਿੱਥੇ ਹੈ ਇਸ ਟਾਈਮ, ਕੀ ਫੀਲ ਕਰਦੀ ਹੋ ਆਪਣੀ ਜ਼ਿੰਦਗੀ 'ਚ, ਉਹਦੇ ਬਾਰੇ ਵੀ ਸੋਚੋ ਨਾ। ਤੇ ਹੁਣ ਜੇ ਬੰਦਾ ਵਾ ਤੇ ਬੰਦਾ ਵੀ ਉਹਦੇ ਕੋਲ ਖੋਲੇ ਕੋਈ।
ਲੈ ਆਹ ਵੇਲੇ ਮੰਮੀ ਕਿਹੋ ਜਿਹੀ ਗੱਲਾਂ ਕਰਦੀ ਆ। ਬਸ ਕਰ, ਮੇਰੀ ਗੱਲ ਸੁਣ। ਮੈਂ ਤੇਰੀਆਂ ਬਹੁਤ ਗੱਲਾਂ ਸੁਣ ਲਈਆਂ ਵਾ। ਪਹਿਲੀ ਗੱਲ ਤੇ ਮੈਨੂੰ ਤੇਰੀ ਲੋੜ ਵੀ ਨਹੀਂ ਸੀ ਮੰਮੀ ਇਹਨੂੰ ਵਿੱਚ ਲਿਆਉਣ ਦੀ। ਮੈਂ ਮੰਮੀ ਦੇ ਕਹਿਣ ਤੇ ਲਿਆਂਦਾ, ਮੇਰੀ ਗੱਲ ਸੁਣ ਲਾ।
ਪਤਾ ਇਹ ਇਹਦੀ ਭੈਣ ਸੀ ਤਾਂ ਹੀ ਵਿੱਚ ਲਿਆਂਦਾ, ਜੇ ਹੋਰ ਕੋਈ ਹੁੰਦਾ ਤਾਂ ਹੀ ਤੈਨੂੰ ਪੁੱਛਣਾ ਸੀ।
ਮੈਨੂੰ ਲੱਗਦਾ ਤੂੰ ਚਾਹੁੰਦੀ ਨਹੀਂ ਆ, ਤੂੰ ਚਾਹੁੰਦੀ ਨਹੀਂ ਆ ਇਹ ਘਰ ਵਿੱਚ ਮੇਰੇ ਘਰੇ ਬੱਚਾ ਹੋਵੇ, ਠੀਕ ਹੈ ਨਾ?
ਅਸੀਂ ਤਾਂ ਹੀ ਪੁੱਛਿਆ ਸੀ।
ਤੂੰ ਕੀ ਚਾਹੁੰਦੀ ਆ ਮੈਨੂੰ ਸਮਝ ਲੱਗ ਗਈ ਸਿੱਧੀ ਜੀ ਗੱਲ, ਠੀਕ ਹੈ ਨਾ?
ਸਗੋਂ ਤੇਰੀ ਰਜਾਮੰਦੀ ਹੋਣੀ ਚਾਹੀਦੀ ਵੀ ਠੀਕ ਹੈ ਮੰਮੀ ਕੁਛ ਸੋਚਣਾ ਚਾਹੀਦਾ ਵਾ, ਠੀਕ ਹੈ। ਅਸੀਂ ਕਿਹੜਾ ਤੂੰ ਤਾਂ ਉਹਦੀ ਭੈਣ ਹੀ ਆ, ਤੂੰ ਕਿਹੜਾ ਉਹਨੂੰ ਕੱਢਣ ਡਈ ਘਰੋਂ? ਤੂੰ ਤੇ ਹੈਗੀ ਹੈ ਨਾ, ਕੀ ਪਤਾ ਬੱਚਾ ਆ ਜਾਊਗਾ ਤਾਂ ਸਾਰੇ ਇੱਥੇ ਹੀ ਆ, ਸਾਰੇ ਖੁਸ਼ ਰਹਿਣਗੇ।
ਮੰਮੀ ਇਹ ਪਤਾ ਕੀ ਚਾਹੁੰਦੀ? ਇਹਨਾਂ ਦਾ ਵੰਸ਼ ਵਧੀ ਜਾਵੇ, ਮੇਰੇ ਗਾੜੀ ਵਧੀਆ ਨਾ ਗਾੜੀ, ਤੇ ਜੋ ਵੀ ਘਰ ਵਿੱਚ ਸਾਰਾ ਕੁਝ ਉਹ ਸਾਂਭ ਲੈ। ਸਿੱਧੀ ਜਿਹੀ ਗੱਲ ਤੇ ਇਹੀ ਹੈ ਨਾ, ਤੇ ਹੋਰ ਕੀ ਆ?
ਫਿਰ ਇਹੀ ਗੱਲ ਹੋਣੀ, ਹੋਰ ਕੀ ਹੋਣਾ।
ਇੱਕ ਗੱਲ ਯਾਦ ਰੱਖਿਓ, ਕਿਸੇ ਦਾ ਦਿਲ ਦੁਖਾ ਕੇ ਤੁਸੀਂ ਆਪਣਾ ਘਰ ਵਸਾਇਆ ਨਾ, ਤੁਸੀਂ ਸਾਰੀ ਉਮਰ ਖੁਸ਼ੀ ਨਹੀਂ ਮਿਲਣੀ ਤੁਹਾਨੂੰ। ਆ ਜਿਹੜੇ ਜਵਾਕ ਦੇ ਮਗਰ ਭੱਜੇ ਫਿਰਦੇ ਜੇ ਨਾ ਵੰਸ਼ ਵਧਾਉਣ ਬਾਰੇ, ਜੇ ਕੀ ਪਤਾ ਉਹਦੇ ਘਰੇ ਨਾ ਹੋਵੇ, ਜੇ ਜੇ ਪਿੱਛੋਂ ਏਦਾਂ ਆ ਗਈ ਨਾ ਤੇ ਅੱਗੇ ਤੁਹਾਨੂੰ ਪਤਾ ਕਿ ਤੁਹਾਨੂੰ ਦੇ ਦੂਗੀ।
ਨਾ ਤੂੰ ਵੇਖਣ ਗਈ ਆ ਪਿੱਛੇ ਨੂੰ ਵੀ ਇੱਥੇ ਨਹੀਂ ਦੇ ਦੂਗੀ ਉਹ? ਅਸੀਂ ਪਿੱਛੇ ਨੂੰ ਕੀ ਵੇਖਣਗੇ?
ਮੰਮੀ, ਇੱਕ ਗੱਲ ਯਾਦ ਰੱਖਿਓ, ਜੇ ਸੁੱਖ ਮਿਲਣਾ ਨਾ ਤੇ ਇੱਕੋ ਵਾਰੀ ਮਿਲ ਜਾਣਾ, ਐਵੇਂ ਬਾਰ-ਬਾਰ ਥਾਂ ਥਾਂ ਮੂੰਹ ਮਾਰਨਾ ਸੁੱਖ ਨਹੀਂ ਮਿਲਣਾ।
ਬੰਦਾ ਹੌਲਾ ਪੋਲਾ ਤਾਂ ਕਰਦਾ ਹੀ ਆ ਨਾ। ਤੂੰ ਭੈਣ ਨੂੰ ਹੁਣ ਹਾਮੀ ਦੇ ਕੇ ਤੇ ਉਹਦੇ ਵੱਲ ਹੋਈ ਜਾਨੀ, ਗੱਲ ਕੋਈ ਨਹੀਂ ਕਰਦੀ। ਪਹਿਲਾਂ ਤੇਰੀ ਵੀ ਸਲਾਹ ਵਿੱਚ ਹੀ ਸੀ ਹੈਂ, ਅੱਜ ਤੂੰ ਪੱਤਾ ਖਟਕਾਉਣ ਡਈ ਹੈ, ਵਿੱਚੋਂ ਨਿਕਲਣ ਡਈ ਹੈ ਵੀ ਮੈਂ ਨਾ ਕੋਈ ਗੱਲ ਕਰਾਂ।
ਉਹ ਤੇ ਗੱਲ ਇਹਦੀ ਸਮਝ ਨਹੀਂ ਲੱਗਦੀ ਮੰਮੀ ਮੈਨੂੰ।
ਪਤਾ ਨਹੀਂ ਅੰਜੂ ਕਿਹਦੇ ਨਾਲ ਗੱਲ ਕਰਨ ਡਈ ਸੀ, ਇੱਕਦਮ ਹੀ ਬੰਦ ਕਰਤਾ। ਫਿਰ ਮੈਨੂੰ ਇੱਕਦਮ ਡਰ ਕੇ ਕਹਿਣ ਲੱਗ ਪਈ, ਆਖੇ ਮੇਰੀ ਸਹੇਲੀ ਦਾ ਫੋਨ ਸੀ। ਮੈਨੂੰ ਤਾਂ ਲੱਗਦਾ ਕਿਸੇ ਹੋਰ ਦਾ ਹੀ ਫੋਨ ਸੁਣਨ ਡਈ ਸੀ। ਦਾਲ 'ਚ ਕੁਝ ਕਾਲਾ ਹੀ ਲੱਗੀ ਜਾਂਦਾ। ਹੁਣ ਆਹ ਸਾਰੇ ਕੀ ਸਲਾਹ ਕਰਨ ਦੇ ਅੰਦਰ ਵੜ ਕੇ? ਵੇਖਾਂ ਤੇ ਸਹੀ ਕੀ ਖਿਚੜੀ ਪੱਕੀ ਜਾਂਦੀ ਮੇਰੇ ਘਰ।
ਵੀ ਮੰਨ ਜਾ, ਤੇਰੀ ਸਲਾਹ ਨਾਲ ਹੀ ਸੋਚਦੇ ਹੋ ਜਾਏ ਕੰਮ, ਤੇ ਤੂੰ
ਆਹ ਸਿੱਧੀ ਸਿੱਧੀ ਜੀ ਗੱਲ ਆ। ਹਾਂ,
ਮੇਰੀ ਗੱਲ ਸੁਣ ਲਓ,
ਵਿੱਚ ਲੱਤ ਨਹੀਂ ਅੜਾਉਂਦੀ।
ਆ ਲੈ ਆ ਸ਼ਮੀ ਵੀ ਆ ਗਈ, ਲੈ ਇਹਨੂੰ ਵੀ ਪੁੱਛਣਾ ਚਾਹੀਦਾ।
ਮੈਂ ਤੁਹਾਡੇ
ਦੱਸ ਤੂੰ ਕੱਲੀ ਕੱਲੀ ਸਲਾਹ ਕਰੀ ਜਾਏਂਗੀ? ਦੱਸ, ਵੱਡੀ ਭੈਣ ਦੀ ਵੀ ਸਲਾਹ ਲੈ ਲਈ ਦਿੰਦੀ ਕਦੀ।
ਨਾ ਸੁਖਮਨ ਕਿੱਥੇ ਆ?
ਆਹ
ਕੀ ਸਲਾਹਾਂ ਹੋਣ ਡੀਆਂ ਵਾ, ਕੁਝ ਮੈਨੂੰ ਵੀ ਦੱਸੋਗੇ?
ਉਹ ਸੁ- ਲੈ ਦੱਸ ਮੰਮੀ।
ਕੋਈ ਸਲਾਹਾਂ ਨਹੀਂ ਹੋਣ ਡੀਆਂ। ਉਹ ਸੁਖਮਨ ਬੈਠੀ ਤੇ ਮੈਂ ਨਹੀਂ, ਸੁਖਮਨ ਕਿੱਥੇ ਆ? ਆਂਦੀ ਮੰਮੀ ਉਧਰ ਕੱਲੀ ਆ, ਪਾਪਾ ਆਪਣੇ ਕੋਲ ਬੈਠੀ ਆ।
ਆ ਮੈਂ ਕਿਹਾ ਉਹਦਾ ਕੋਈ ਦੱਸ, ਉਹ ਨਿੱਕੀ ਜਿਹੀ ਬੱਚੀ ਆ ਤੇ ਉਹਦਾ ਕੋਈ ਆਪਾਂ ਪ੍ਰੋਗਰਾਮ ਹੀ ਕਰਦੀ ਘਰ 'ਚ ਵੀ ਨਾ, ਜਿਸ ਤਰ੍ਹਾਂ ਜਨਮ ਦਿਨ ਮਨਾਉਣਾ ਜਾਂ ਕੋਈ ਇਦਾਂ ਦਾ ਨਾ ਵਧੀਆ ਪ੍ਰੋਗਰਾਮ ਕਰੀਏ ਕਿ ਨਹੀਂ। ਇੱਕ ਤਾਂ ਬੱਚਾ ਆਪਣੇ ਘਰੇ ਆਇਆ ਕਿੱਡਾ ਸੋਹਣਾ।
ਤੇ ਮੈਂ ਤੁਹਾਨੂੰ ਕਦੋਂ ਦੀ ਲੱਭਣ ਡਈ ਆ, ਤੁਸੀਂ ਇੱਥੇ ਅੰਦਰ ਵੜ ਕੇ ਬੈਠੇ ਜੇ।
ਤੇ ਮੈਂ
ਉਹ ਉਦਾਂ ਹੀ ਗੱਲ,
ਪਹਿਲੇ ਵੀ ਤੁਹਾਨੂੰ ਮੈਂ ਲੱਭਣ ਡਈ ਸੀ।
ਮੈਂ ਬੈਠੀ ਆ ਤੇ ਮੈਨੂੰ ਵੇਖ ਕੇ ਇਹ ਗਿਆ, ਇਹ ਬੈਠੀ ਤੇ ਮੈਂ ਇਹਨੂੰ ਵੇਖ ਕੇ ਆ ਗਈ, ਤੇ ਗੱਲਾਂ ਕਰਨ ਲੱਗ ਪਏ ਅਸੀਂ ਸਾਰੇ ਇੱਥੇ ਬਹਿ ਕੇ ਸੁਖਮਨ ਦੇ ਧੀਮਾਨ ਦੀਆਂ।
ਮੰਮੀ ਜੀ, ਸਿਮਰਤ ਨੂੰ ਇੰਨਾ ਗੁੱਸਾ ਕਾਹਤੋਂ ਚੜਿਆ ਹੈ? ਕੁਝ ਹੋਇਆ ਹੈ?
ਕਾਹਦਾ ਗੁੱਸਾ ਚੜਿਆ ਸੀ?
ਪਤਾ ਨਹੀਂ ਮੰਮੀ ਇਹ ਤੇ
ਉਹ ਆਂਦੀ ਧੀਮਾਨ ਨਹੀਂ ਮਨਾਉਂਦੇ। ਇੱਕ ਵਾਰ ਅੱਗੇ ਵੀ ਮੈਨੂੰ ਬੋਲੀ ਸੀ, ਤੁਸੀਂ ਨਾ ਹੀ ਲੈਣਾ ਛੱਡ ਦਿੱਤਾ, ਤੇ ਹੁਣ ਮੈਂ ਕਿਹਾ ਚੱਲ ਮਨਾ ਲੈਨੇ ਆ, ਕੋਈ ਗੱਲ ਨਹੀਂ।
ਸਿਮਰਤ, ਕੀ ਗੱਲ ਆ, ਕੁਝ ਹੋਇਆ ਹੈ?
ਨਹੀਂ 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 ਦੀਦੀ, ਕੁਛ ਨਹੀਂ ਹੈ, ਵੈਸੇ ਹੀ ਉਹ ਧੀਮਾਨ ਦੀਆਂ ਗੱਲਾਂ ਤੇ ਹੀ ਕਰਨ ਤੇ ਬਹਿ ਗਏ ਸਰ।
ਕੋਈ ਨਹੀਂ, ਸਲਾਹ ਕਰ ਲੈਨੇ ਆ। ਆਹ ਸ਼ਮੀ ਵੀ ਆ ਗਈ, ਇਹਨੇ ਵੀ ਕਰ ਲੈਨੇ ਸਲਾਹ, ਫਿਰ ਕਿਹੜੀ ਗੱਲ ਆਪਾਂ।
ਹਾਂ ਤੇ ਕਰੋ ਸਲਾਹ, ਕਿਹੜੀ ਕਰਨੀ ਆ? ਅੱਜ ਕੱਲ ਤੇ ਪਤਾ ਨਹੀਂ ਤੁਸੀਂ ਬੂਹੇ ਬੰਦ ਕਰ ਕਰਕੇ ਕੀ ਖਿਚੜੀ ਪਕਾਈ ਜਾਂਦੇ ਜੇ, ਮੈਨੂੰ ਤਾਂ ਕੋਈ ਕੁਝ ਦੱਸਦਾ ਹੀ ਨਹੀਂ ਆ।
ਲੈ
ਕੋਈ ਖਿਚੜੀ ਨਹੀਂ ਪੱਕਣ ਡਈ।
ਮੰਮੀ, ਨਾਲੇ ਆ ਜਿਹੜੀ ਕੁੜੀ ਆਈ ਆ ਨਾ, ਆਹ ਪੌੜੀਆਂ ਤੇ ਬਹਿ ਕੇ ਗੱਲ ਕਰਨ ਡਈ ਸੀ ਕਿਸੇ ਨਾਲ।
ਆਪਣੀ ਕਰਦੀ ਹੋਣੀ ਸਹੇਲੀ ਨਾਲ ਗੱਲ, ਹੋਰ ਕਿਹਦੇ ਨਾਲ ਕਰਨੀ ਉਹਨੇ?
ਕੋ ਹੋਊਗਾ ਪਿੱਛੇ ਕਿੰਨੇ ਕੁ ਜਾਣ ਕਰਦੀ ਮੇਰੇ ਨਾਲ ਗੱਲ ਤੇ।
ਕੋਈ ਉਹ ਸਹੇਲੀ ਭੈਣ ਤੇ ਹੁੰਦੀ ਆ ਨਾ, ਕੁੜੀਆਂ ਦੀਆਂ ਸਹੇਲੀਆਂ ਹੀ ਹੁੰਦੀਆਂ, ਕੋਈ ਸਹੇਲੀ ਨਾਲ ਲੱਗੀ ਹੋਊਗੀ, ਸਾਨੂੰ ਕੀ ਲੱਗੀ ਰਵੇ।
ਮੈਨੂੰ ਤਾਂ ਲੱਗਦਾ ਆਪਣੇ ਪਿਛਲੇ ਪੇਕ ਸਹੁਰਿਆਂ ਨੇ ਗੱਲਾਂ ਦੇ ਹੀ ਕਰਨ।
ਪਿਛਲੇ ਸਹੁਰਿਆਂ ਨਾਲ ਕਰਨੀਆਂ ਹੁੰਦੀਆਂ ਤਾਂ ਵਿਚਾਰੀ ਧੱਕੇ ਕਿਉਂ ਖਾਂਦੀ?
ਆਹ
ਕੀ ਕਰਨ ਇੱਥੇ ਆਉਂਦੀ ਜਾਂਦੀ ਨਾ ਉਹ।
ਜੇ ਉਹਨੇ ਗੱਲਾਂ ਹੀ ਕਰਨੀਆਂ ਹੁੰਦੀਆਂ ਤੇ ਉੱਥੇ ਰਹਿੰਦੀ ਉਹ।
ਆਹ।
ਨਾ ਤੁਸੀਂ ਬੜਾ ਪੱਖ ਲੈਂਦੇ ਜੇ ਉਹਦਾ ਅੱਜ ਕੱਲ ਆ, ਕਿਤੇ ਉਹਦੀ ਗਲਤੀ ਵੀ ਕੱਢ ਦਿਆ ਕਰੋ। ਤੁਸੀਂ ਇੱਕ ਵਾਰੀ ਨਹੀਂ ਆਂਦੇ ਵੀ ਉਹ ਗਲਤ ਆ, ਹਰ ਚੀਜ਼ 'ਚ ਤੁਸੀਂ ਉਹਦੇ ਪੱਖ ਲਈ ਜਾਂਦੇ ਜੇ।
ਸ਼ਮੀ, ਤੂੰ ਇਦਾਂ ਦੀ ਕਦੋਂ ਦੀ ਹੋ ਗਈ ਐ? ਤੂੰ ਵੇਖ ਲਿਆ ਕਰ ਕਿ ਇਹਦਾ ਕੋਈ ਬੰਦਾ ਦੁਖੀ ਹੁੰਦਾ ਯਾਰ, ਹੈ ਨਾਲੇ ਜਨਾਨੀ ਜਨਾਨੀ ਦਾ ਇਦਾਂ ਕਿਦਾਂ ਦਾ ਕਰਨ ਸੋਚਣ ਲੱਗ ਪਈ, ਮੈਨੂੰ ਸਮਝ ਨਹੀਂ ਆਈ।
ਲੈ ਭਾਜੀ, ਘਰ 'ਚ ਜੋ ਚੀਜ਼ ਦੇਖਦੀ ਆ ਨਾ, ਤੇ ਉਹ ਸਾਹਮਣੇ ਆ ਹੀ ਜਾਂਦੀ ਆ। ਉਹ ਕਿਹੜਾ ਇਸ ਘਰ 'ਚ ਨਹੀਂ ਰਹਿੰਦੀ ਕਿ ਜਿਹੜਾ ਉਹਨੂੰ ਕੋਈ ਦੇਖਦਾ ਨਹੀਂ ਇਸ ਘਰ 'ਚ ਹੋਣ ਕੀ ਦਿਆ ਵਾ। ਬੋਲਣ ਦਾ ਉਹਦਾ ਵੀ ਹੱਕ ਬਣਦਾ ਹੀ ਆ।
ਅੱਛਾ, ਕੀ ਹੋਣ ਡਿਆ? ਤੇ ਮੈਂ ਕਦੋਂ ਰੋਕਿਆ ਨਾ?
ਮੰਮੀ ਜੀ, ਨਾਲੇ ਮੇਰੀ ਗੱਲ ਸੁਣ ਲਓ, ਮੈਂ ਤੇ ਸਿਮਰਤ ਨੇ ਸ਼ਾਮੀ ਬਾਜ਼ਾਰ ਜਾਣਾ ਇਕੱਠੇ, ਤੇ ਉਹਨੂੰ ਕਹੋ ਰਾਤ ਦਾ ਰਸੋਈ ਦਾ ਕੰਮ ਹੁਣ ਕਰ ਲੇ। ਸਵੇਰ ਦਾ ਉਹਨੂੰ ਮੈਂ ਕੋਈ ਕੰਮ ਨਹੀਂ ਕਿਹਾ, ਸਾਰਾ ਮੈਂ ਆਪ ਹੀ ਕੀਤਾ ਵਾ। ਉਹਦੀ ਤੇ ਚੱਲ ਨਿਆਣੀ ਨਹੀਂ ਠੀਕ ਹੈਗੀ, ਉਹਨੇ ਨਿਆਣੀ ਫੜੀ ਸੀ, ਤੇ ਹੁਣ ਰਾਤ ਦਾ ਕੰਮ ਸਾਰਾ ਕਰ ਲੇ, ਕਿਉਂਕਿ ਬਾਜ਼ਾਰੋਂ ਆਣ ਕੇ ਨਹੀਂ ਜੇ ਰੋਟੀ ਪਾਣੀ ਹੁੰਦਾ।
ਚਲ ਕੋਈ ਨਹੀਂ, ਮੈਂ ਉਹਨੂੰ ਕਹਿ ਦੂੰ ਵੀ ਰੋਟੀ ਪਾਣੀ ਕਰ ਲਾ ਹੁੰਦੇ ਨੂੰ ਸਾਰਾ ਕੁਛ ਕਰ ਲੂਗੀ ਆਪੇ।
ਲੰਮੇ ਪਈ ਆ ਹੁਣ।
ਕੋਈ ਗੱਲ ਨੀ, ਸ਼ਾਮਾਂ ਨੂੰ ਕਰਨਾ ਵਾ, ਕਰ ਲੈਣਾ ਉਹਨੇ। ਉਹਨੇ ਆਪ ਅੱਬਲ ਤੇ ਉਹਨੇ ਆਪੇ ਹੀ ਉੱਠ ਕੇ ਕਰਨ ਲੱਗ ਪੈਣਾ, ਮੇਰੀ ਕਹਿਣ ਦੀ ਲੋੜ ਹੀ ਨਹੀਂ ਪੈਣੀ। ਤੇ ਜਾਓ ਤੁਸੀਂ ਦੋਵੇਂ ਭੈਣਾਂ ਬਾਜ਼ਾਰ ਚੱਲ ਜਾਓ।
ਚਾਹ ਪੀ ਕੇ ਮੇਰੀ ਗੱਲ ਸੁਣਿਓ।